ਉਹਨੇ ਸਾਨੂੰ ਤਾਂ ਭਗਵੰਤ ਮਾਨ ਹੀ ਚੰਗਾ ਲੱਗਦਾ, ਪਰ ਇਹਦੇ ਪੈਰ ਨਹੀਂ ਲੱਗਣ ਦਿੱਤੇ ਯਾਰ। ਆ ਕਿਤੇ ਜੂਨੀਅਰ ਨੇ ਧਰਨੇ ਲਾ ਲਏ, ਕਿਤੇ ਕੋਹ ਲਾ ਲੈ, ਕੋਹ ਕਿਤੇ ਕੋਹ ਲਾ ਲੈ, ਇਹਦੇ ਪੈਰ ਲੱਗਣੇ ਨੇ, ਕੰਮ ਜ਼ਰੂਰ ਚੰਗੇ ਹੀ ਕਰਦਾ ਸੀਗਾ।
ਪਰ ਯੂਨੀਅਨ ਵਾਲੇ ਕਹਿੰਦੇ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ ਤਾਂ।
ਮੈਂ ਕਿਹਾ ਇਹ ਕਰਨ ਦਿੰਦੇ ਨਹੀਂ ਉਹਨੂੰ, ਕੰਮ ਕਰਨ ਨਹੀਂ ਦਿੰਦੇ ਉਹਨੂੰ।
ਕੌਣ ਨਹੀਂ ਕਰਨ?
ਇਹ ਧਰਨਾ ਨਹੀਂ ਕਰਨ ਦਿੰਦੇ। ਪਿਸ਼ਾਬ ਘੱਟ ਕਰਿਆ ਜਾਂ ਧਰਨਾ ਠੱਪਦਾ, ਜਾਂ ਟੀ ਘੱਟ ਕਰੀ ਧਰਨਾ ਠੱਪਦਾ। ਯਾਰ ਕੋਈ ਗੱਲ ਹੈ ਕਰ ਵੇ ਕੋਈ ਉਹਨੂੰ ਕੰਮ ਦਾ ਕਰਨ ਜਾਂ ਧਰਨਾ ਲਾਈ ਨਾ ਲਾਈ, ਕੋਈ ਕੰਮ ਕਰਕੇ ਤੇ ਵੇਖਣ ਦਿਓ।
ਦਿਹਾੜੀ ਨਹੀਂ ਵਧੀ ਹੈ, ਕੋਈ ਇਸ ਵੱਲ ਧਿਆਨ ਨਹੀਂ ਦਿੰਦਾਗਾ। ਕੋਈ ਆਏ ਲੀਡਰ ਹੁਣ ਤੱਕ ਜਿਨ੍ਹਾਂ ਦੇ ਕੋਲ ਤੁਸੀਂ ਇਹ ਮਸਲਾ ਪਹੁੰਚਾਇਆ ਹੋਵੇ?
ਨਹੀਂ, ਨਹੀਂ ਆਈ।
ਪਿੰਡਾਂ 'ਚ ਕੋਈ ਨਹੀਂ ਆਇਆ? ਨਹੀਂ, ਅਸੀਂ ਕਿਹੜਾ ਕਰ ਦੇਣਾ ਕੁਛ, ਤੁਸੀਂ ਬੋਲਦੇ ਹੋ, ਅੱਜ ਆਏ ਅੱਜ ਬੋਲਦੇ ਹੋ।
ਨਹੀਂ ਨਹੀਂ, ਅੱਜ ਉਦੋਂ
ਲੈ ਹੁਣ ਤੁਸੀਂ ਦੱਸਦੇ ਨਹੀਂ, ਆਏ ਨੂੰ ਕਿਹੜਾ ਦੱਸੀ ਜਾਂਦੇ ਤੁਸੀਂ ਕੁਛ?
ਉਹ ਕੀ ਮੰਗਾ ਕੀ ਵੇਖਣੇ ਦੱਸੋ, ਬੁੜਾ ਮੈਂ ਜਵਾਨ ਹੋ ਜਾਊਂਗਾ ਮੈਂ।
ਕੀ ਪਤਾ ਨਸ਼ਾ ਘਟ ਗਿਆ ਅੱਗੇ ਨਾਲੋਂ?
ਸਾਰਾ ਕੁਝ ਮਿਲੀ ਜਾਂਦਾ ਬਾਈ, ਕਿੱਥੇ ਨਹੀਂ ਮਿਲਦਾ।
ਕਿਹੜਾ ਨਸ਼ਾ? ਫੀਮ ਪੋਸਤ ਚਿੱਟਾ ਕੀ ਮਿਲਦਾ?
ਸਾਰੇ ਇੱਥੇ ਅੱਡੇ ਵਿੱਚ ਜਾ ਕੇ ਵੇਖੋ ਤੁਸੀਂ, ਸਾਰਾ ਕੁਝ ਮਿਲਦਾ।
ਤੇ ਆਮ ਆਦਮੀ ਪਾਰਟੀ ਦੀ ਕੀ ਕਾਰਗੁਜ਼ਾਰੀ ਹੈ ਦੋਵਾਂ ਸਾਲਾਂ ਦੀ?
ਉਹ ਤਾਂ ਜੀ ਫਿਰ ਜੇਲ੍ਹ 'ਚ ਬੰਦ ਆ ਹੁਣ ਤਾਂ ਜੀ, ਉਹ ਤਾਂ ਸ਼ਾਇਦ ਹੀ ਬੋਲਣੀ ਨਹੀਂ ਬੋਲਦੇ ਉਹ ਤਾਂ ਜਮੀ।
ਹਾਂ, ਅੱਛਾ, ਕੇਜਰੀਵਾਲ ਦੀ ਟਿੱਪਣੀ ਕੀਤੀ ਹੈ ਤੁਸੀਂ?
ਹਾਂਜੀ, ਨਹੀਂ ਉਹ ਨਹੀਂ ਉੱਠਦੇ ਜੀ।
ਅੱਛਾ, ਗੁਰਮੀਤ ਖੁੱਡੀਆਂ ਉਹਨਾਂ ਨੂੰ ਟਿਕਟ ਮਿਲੀ ਵੀ ਆ, ਆਉਂਦੇ ਆ ਪਿੰਡਾਂ ਦੇ ਵਿੱਚ ਹੁਣ ਦੋ ਸਾਲਾਂ ਦੇ ਵਿੱਚ ਤੁਹਾਡੇ ਵਿਧਾਇਕ ਮੰਤਰੀ?
ਇਹ ਤਾਂ ਜੀ ਇਹ ਤਾਂ ਚੂਚੇ ਆ, ਖੁੱਡੇ 'ਚ ਹੀ ਬੰਦ ਰਹਿਣਗੇ ਜੀ, ਖੁੱਡੀਆਂ ਵਾਲੇ ਖੁੱਡੇ 'ਚ ਹੀ ਬੰਦ ਰਹਿਣਗੇ, ਇਹ ਨਹੀਂ ਉੱਠਦੇ ਜੀ।
ਹੂੰ ਆਹ ਬਦਲਾਅ ਵੀ ਤਾਂ ਆਪਾਂ ਹੀ ਲਿਆਂਦਾ ਸੀ, ਲੋਕਾਂ ਨੇ ਲਿਆਂਦਾ।
ਇਹ ਜੇ- ਜਿੰਨੇ ਸ਼ੌਂਕ ਨਾਲ ਚੁਣਿਆ ਸੀਗਾ, ਉਵੇਂ ਇਹ ਬਿਲਕੁਲ ਨਿਕੰਮਾ ਨਿਕਲਿਆ, ਬਿਲਕੁਲ ਨਿਕੰਮਾ। ਵਿਆਹ ਕਰਾ ਲਿਆ ਇਹਨੇ, ਪ੍ਰਾਪਰਟੀ ਬਣਾ ਲਈ, ਬਸ ਇਹਨੂੰ ਹੋਰ ਕੁਝ ਨਹੀਂ ਚਾਹੀਦਾ।
ਕੀ ਕੰਮ ਕੀਤੇ ਇਹ ਜੇ ਤੁਹਾਨੂੰ ਲੱਗਦਾ ਵੀ ਕੀ ਕੰਮ ਹੋਇਆ ਇੱਥੇ ਜਾਂ Punjab?
ਨੰਬਰ ਇੱਕ ਤਾਂ ਪਿੰਡਾਂ ਦੇ ਵਿੱਚ ਮੰਡੀਆਂ ਲੈ ਕੇ ਇਹ ਆਏ, ਮੋਟਰਾਂ ਉਦੋਂ ਫ੍ਰੀ ਲਾਈਆਂ, ਜਿਹੜੀਆਂ ਪਾਣੀ ਸੇਮ ਚੱਕਣ ਵਾਲੀਆਂ ਵੀ ਫ੍ਰੀ ਸੀਗੀਆਂ, ਚੱਲੀ ਜਾਂਦੀਆਂ, ਉਹ ਵੀ ਜ਼ਿਮੀਂਦਾਰਾਂ ਨੂੰ ਫ੍ਰੀ ਦਿੱਤੀਆਂ ਇਹਨਾਂ ਨੇ।
ਜੀ
ਜਿਹੜਾ ਟਰੈਕਟਰ ਸੀਗਾ ਆਪਾਂ ਤਾਂ ਟੈਕਸ ਹੀ ਨਹੀਂ ਭਰਿਆ ਜਾਣਾ ਸੀ ਆਮ ਜੀਰੀ ਦਾ, ਇਹਨਾਂ ਨੇ ਟਰੈਕਟਰ ਨੂੰ ਗੱਡਾ ਗਏ ਤਾਂ ਬਾਦਲ ਨੇ।
ਪਰ ਜਿਹੜਾ ਚੰਨੀ ਸੀਗਾ, ਚੰਨੀ ਨੇ ਕੰਮ ਬਹੁਤ ਵਧੀਆ ਕਰ ਗਿਆ। ਜਿਹਤੋਂ ਬਿੱਲ ਨਹੀਂ ਭਰੇ ਉਹਦੇ ਹੀ ਮੀਟਰ ਲਵਾ ਗਿਆ, ਜਿਹਤੋਂ ਬਿਜਲੀ ਦਾ ਬਿੱਲ ਭਰੇ ਉਹ ਵੀ ਮਾਫ ਕਰ ਗਿਆ, ਸਾਰਾ ਕੁਝ ਮਾਫ ਕਰ ਗਿਆ, ਬੁੜੀਆਂ ਦੀ ਟਿਕਟ ਮਾਫ ਕਰ ਗਿਆ।
ਤਾਂ ਲੱਗਦਾ ਤੁਹਾਨੂੰ ਲੱਖਾ ਸਿਧਾਣਾ ਤੇ ਲੋਕ ਭਰੋਸਾ ਕਰ ਸਕਦੇ ਆ?
ਲੱਖਾ ਸਿਧਾਣਾ ਚੱਲ ਆਪਾਂ ਮੰਨਦੇ ਵੀ ਬੰਦਾ ਉਹ ਮਾੜਾ ਨਹੀਂਗਾ, ਆਪਦੀ ਥਾਂ ਤੇ ਉਹ ਵੀ ਬਹੁਤ ਵਧੀਆ ਇਨਸਾਨ ਆ, ਚੰਗਾ ਇਨਸਾਨ। ਪਰ ਜਿਹੜੇ ਆ ਉਹਦੀ ਕੈਟਾਗਰੀ ਆ, ਉਹ ਨਹੀਂ ਕਰ ਸਕਦਾ, ਕਰ ਸਕਦੀ ਹੈ, ਉਹਦੇ ਵੱਸ ਦਾ ਨਹੀਂ।
ਜੋ ਹਰਸਿਮਰਤ ਕੌਰ ਬਾਦਲ ਕਰ ਸਕਦੇ ਉਹ ਲੱਖੇ ਸਿਧਾਣੇ ਦਾ ਵਾਸਤਾ ਨਹੀਂ। ਤਾਂ ਤੁਹਾਨੂੰ ਲੱਗਦਾ ਲੱਖਾ ਸਿਧਾਣੇ ਨੂੰ ਵੀ ਟਿਕਟ ਮਿਲੀ ਆ ਅਕਾਲੀ ਦਲ ਅੰਮ੍ਰਿਤਸਰ ਤੋਂ, ਮਾਨ ਦੀ ਪਾਰਟੀ ਤੋਂ, ਪਾ ਸਕਦੇ ਨੌਜਵਾਨ ਕੋਈ ਮਗਰ ਕੇ ਲੱਗਦਾ ਕੰਮ?
ਬਾਈ ਲੱਖੇ ਸਿਧਾਣੇ ਦੇ ਮਗਰ ਹੈਗੇ, ਜਦੋਂ ਹੁਣ ਪਿੰਡਾਂ 'ਚ ਜਾਂਦਾ ਹੈ ਨਸ਼ਾ ਜਿਹੜੇ ਹਿਸਾਬ ਨਾਲ ਉਹ ਕਹਿੰਦਾ ਜੇ ਕਰੂਗਾ ਵਧੀਆ, ਚੰਗੀ ਗੱਲ ਆ।
ਸੀਐਮ ਮਾਨ ਬਹੁਤ ਤੰਜ ਕੱਸਦੇ ਆ ਵੀ ਇਹ ਤਾਂ ਗੱਪੀ ਨੇ, ਇਹ ਅਬੂ। ਹੂੰ
ਇਹ ਤਾਂ ਵੀ ਕਹਿੰਦੇ ਸੀ ਅਸੀਂ ਹਰਿਆਣੇ ਨਾਲ ਸ਼ਰਾਬ ਸਸਤੀ ਕਰ ਦਾਂਗੇ, ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਨੂੰ ਖਾਤੇ 'ਚ ਆ ਜਾਊਗਾ। ਬਿੱਲ ਇਹ ਉਹ ਕਰਦੇ ਸੀਗੇ, ਬਿੱਲ ਮੇਰਾ ਆਇਆ ਪਹਿਲਾਂ, ਹੁਣ ਪਹਿਲਾਂ ਕਹਿੰਦੇ ਕਿ ਹੜ੍ਹ ਵਾਲਿਆਂ ਦਾ ਪਾਇਆ ਹਜ਼ਾਰ ਹਜ਼ਾਰ ਬਿੱਲ ਆਇਆ।
ਹੂੰ ਹੂੰ ਜ਼ੀਰੋ ਨਹੀਂ ਆਉਂਦਾ ਬਿੱਲ ਤੋਂ।
ਨਹੀਂ, ਹੁਣ ਦੋ ਵਾਰਾਂ ਆ ਗਿਆ ਜੀ। ਬਿੱਲ ਕੱਟਣ ਵਾਲੇ ਦਾ ਕਹਿਣਾ ਹੈ, ਉਹ ਉਹ ਕਹਿੰਦਾ ਕਹਿੰਦਾ ਕਿ ਬਈ ਹਜ਼ਾਰ ਤੁਹਾਨੂੰ ਤਾਂ ਆਇਆ, ਹੁਣ ਐਤਕੀ ਪੰਜ ਆ ਗਿਆ।
ਅੱਛਾ, ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਬਠਿੰਡਾ ਲੋਕ ਸਭਾ ਹਲਕਾ ਜਿੱਥੋਂ ਹਰਸਿਮਰਤ ਕੌਰ ਬਾਦਲ, ਦੂਜੇ ਪਾਸੇ ਲੱਖਾ ਸਿਧਾਣਾ, ਤੀਜੇ ਪਾਸੇ ਮਲੂਕਾ ਪਰਿਵਾਰ ਦੀ ਨੂੰਹ ਪਰਮਪਾਲ ਕੌਰ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ। ਦਿਉਣ ਪਿੰਡ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਾਂਗੇ, ਬਜ਼ੁਰਗ ਵੀ ਨੇ, ਨੌਜਵਾਨ ਨੌਜਵਾਨ ਵੀ ਨੇ, ਜਾਣਾਂਗੇ ਕੀ ਮਸਲੇ ਨੇ ਤੇ ਕਿਹੜੇ-ਕਿਹੜੇ ਲੀਡਰ ਨੇ ਹੁਣ ਤੱਕ ਉਹਨਾਂ ਦੇ ਮਸਲਿਆਂ ਦੀ ਪੈਰਵਾਈ ਕੀਤੀ, ਕਿਹੜੇ ਤੋਂ ਖੁਸ਼ ਨੇ, ਕਿਹੜੇ ਤੋਂ ਨਾਰਾਜ਼ ਨੇ ਤੇ ਫੈਸਲਾ ਵੋਟਾਂ ਦਾ ਕਿਹਦੇ ਤੇ ਭਾਰੀ ਪਊਗਾ। ਗੱਲਬਾਤ ਕਰਾਂਗੇ। ਬਾਈ ਨੇ ਸਾਡੇ ਨਾਲ, ਪਹਿਲਾਂ ਇੱਧਰ ਹੀ ਚੱਲਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਤੁਹਾਡਾ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ। ਹਰਜੀਤ ਸਿੰਘ ਜੀ, ਡਰਾਈਵਰੀ ਕਰਦੇ ਜੀ।
ਕੀ ਕੰਮ ਕਾਰ ਕਰਦੇ ਹੋ ਬਾਈ? ਬਾਈ ਡਰਾਈਵਰਾਂ ਦਾ ਤਾਂ ਕਹਿੰਦੇ ਆ ਵੀ ਅੜਬ ਸੁਭਾਅ ਹੁੰਦੇ ਆ, ਫਿਰ ਹੁਣ ਲੀਡਰ ਆਉਂਦੇ ਆ ਪਿੰਡਾਂ ਦੇ ਵਿੱਚ, ਤਾਂ ਕੀ ਮਾਹੌਲ ਆ, ਤੁਹਾਨੂੰ ਲੱਗਦਾ ਵੀ ਦੋ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਰਿਪੋਰਟ ਕੀ ਆ, ਫੇਲ ਪਾਸ?
ਫੇਲ।
ਕਾਰਨ?
ਕੁਛ ਕਰ ਹੀ ਨਹੀਂ ਰਹੇਗੇ। ਪਹਿਲੀ ਗੱਲ ਤਾਂ ਸਾਡੇ ਡਰਾਈਵਰਾਂ ਵਾਸਤੇ ਨੂੰ ਕੁਛ ਕਰ ਰਹੇਗੇ। ਜਿਹੜਾ ਇਹਨਾਂ ਨੇ ਰੱਖਿਆ ਐਕਸੀਡੈਂਟ ਕੇਸ, ਦਸ ਸਾਲਾਂ ਦੀ ਸਜ਼ਾ, ਪੰਜ ਲੱਖ ਜੁਰਮਾਨਾ, ਅਸੀਂ ਕਿੱਥੋਂ ਭਰਾਂਗੇ ਬਈ? ਇਹ ਬੋਲਦੇ ਹੀ ਕੁਛ ਨਹੀਂ ਗੇ ਜਾ ਕੇ ਉੱਥੇ।
ਉਹ ਤਾਂ ਕਹਿੰਦੇ ਇਹ ਤਾਂ ਸੈਂਟਰ ਦਾ ਮਸਲਾ ਸੀ ਕਰੀਏ।
ਕਿਉਂ, ਸੈਂਟਰ ਦਾ ਸਟੇਟ ਦਾ ਹੱਕ ਨਹੀਂ ਹੈ ਕੋਈ ਬੋਲਣ ਦਾ? ਅਕਸਰ ਉਹਨੂੰ ਅਮ, ਬਣਾਇਆ ਆਪਣੇ ਭਗਵੰਤ ਮਾਨ ਨੂੰ ਲੋਕਾਂ ਨੇ ਚੁਣਿਆ ਹੋਇਆ, ਆਪਦੀ ਗੱਲ ਤਾਂ ਰੱਖ ਸਕਦਾ, ਆਵਾਜ਼ ਤਾਂ ਚੁੱਕ ਹੀ ਸਕਦੇ ਆ ਨਾ।
ਤਾਂ ਹੋਰ ਨਹੀਂ ਆਵਾਜ਼ ਤਾਂ ਚੁੱਕ ਹੀ ਸਕਦੇ
ਠੀਕ ਹੈ, ਫਿਰ ਮੰਨ ਕੇ ਚੱਲੋ ਵੀ ਸਾਡੇ ਡਰਾਈਵਰਾਂ ਵਾਸਤੇ ਆ ਭਰਾਵਾ ਉਹੀ ਚੀਜ਼ ਹੈ ਜਿਹੜੀ ਅਸੀਂ ਖਾਂਦੇ ਪੀਂਦੇ ਆ।
ਜੀ।
ਉਦੋਂ ਤਾਂ ਅਕਾਲੀ ਸਰਕਾਰ ਚੰਗੀ ਸੀਗੀ, ਹੈ ਅੱਧਾ ਅੱਧਾ ਕਿਲੋ ਪੋਸਤਾ ਮਾਫ ਕਰਦੇ ਸੀ, ਕੋਈ ਚਿੱਟਾ ਨਹੀਂ ਘਟੇਗਾ। ਅੱਜ ਤੜਕੇ ਇੱਥੇ ਮੋਟਰਸਾਈਕਲ ਤੇ ਮੁੰਡਾ ਡਿੱਗਿਆ ਪਿਆ ਸੀ, ਆ ਸਾਡੇ ਸਾਰੇ ਡਰਾਈਵਰਾਂ ਨੇ ਵੇਖਿਆ, ਗੱਲ ਕਰ ਵੀ ਸਾਡਾ ਟਾਈਮ ਨਹੀਂ ਲੱਗਿਆ ਫੋਟੋ ਖਿੱਚਣ ਦਾ।
ਚਿੱਟੇ ਕਰਕੇ ਪੂਰਾ ਹੋ।
ਬਿਲਕੁਲ ਜੀ ਬਿਲਕੁਲ, ਇੱਕ ਪੈਸੇ ਦਾ ਨਹੀਂ ਘਟੇਗਾ, ਸਮਾਂ ਦੀ ਵਧਿਆ।
ਕਿਹੜੇ ਕਿਹੜੇ ਤੁਸੀਂ ਕਿਹਾ ਕਿ ਇਦਾਂ ਇਦੋਂ ਤਾਂ ਅਕਾਲੀ ਦਲ ਵਧੀਆ ਸੀ, ਸ਼੍ਰੋਮਣੀ ਅਕਾਲੀ ਦਲ ਦਾ ਹੀ ਗੜ੍ਹ ਰਿਹਾ ਇਲਾਕਾ, ਕਿਉਂ ਲੱਗਦਾ ਤੁਹਾਨੂੰ ਵਧੀਆ ਸੀ, ਕਿਹੜੇ ਕੰਮ ਕੀਤੇ ਉਹਨਾਂ ਨੇ?
ਸਾਡੇ ਸਾਰੇ ਕੰਮ ਹੀ ਹੁੰਦੇ ਸੀਗੇ ਜੀ, ਕੋਈ ਸਾਨੂੰ ਰੋਕਦਾ ਨਹੀਂ ਸੀਗਾ ਉਦੋਂ। ਠੀਕ ਹੈ ਜੀ, ਕੋਈ ਸਾਨੂੰ ਪਰੇਸ਼ਾਨ ਨਹੀਂ ਕਰਦਾ ਸੀਗਾ ਇੱਕ ਪੈਸੇ ਦਾ ਵੀ। ਜਿੱਥੇ ਬਾਪੂ ਦਾ ਨਾਂ ਲੈ ਜਾਂਦੇ ਚੱਲ ਵੀ ਚਲਾ ਜਾ।
ਪ੍ਰਕਾਸ਼ ਸਿੰਘ ਬਾਦਲ।
ਹਾਂਜੀ,
ਤਾਂ ਇਸ ਵਾਰ ਫਿਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਕਹਿ ਦਿੱਤਾ ਕਿ ਮੈਂ ਜਿੱਥੇ ਮਰਜ਼ੀ ਚੋਣ ਮੈਂ ਲੜੂੰਗੀ ਤਾਂ ਬਠਿੰਡੇ ਤੋਂ ਹੀ ਲੜੂੰਗੀ, ਤਾਂ ਫਿਰ ਅਕਾਲੀ ਦਲ ਤੇ ਲੱਗਦੇ ਆ ਸਾਰ ਸਾਥ ਦੇਣਗੇ?
ਬਿਲਕੁਲ ਬਿਲਕੁਲ, ਇੱਕ ਸੌ ਇੱਕ ਪਰਸੈਂਟ ਅਸੀਂ ਤਾਂ ਇਹਨਾਂ ਨੂੰ ਚਾਹੁੰਦੇ ਹਾਂ ਬਈ। ਮੇਨ ਗੱਲ ਸਾਡੀ ਇਹ ਹੈ ਬਈ,
ਤੇ ਫਿਰ ਆਹ ਬਦਲਾਅ ਵੀ ਤਾਂ ਆਪਾਂ ਹੀ ਲਿਆਂਦਾ ਸੀ, ਲੋਕਾਂ ਨੇ ਲਿਆਂਦਾ।
ਇਹ ਜੇ- ਜਿੰਨੇ ਸ਼ੌਂਕ ਨਾਲ ਚੁਣਿਆ ਸੀਗਾ, ਜਿਵੇਂ ਲੋਕਾਂ ਨੇ ਚੁਣਿਆ ਸੀਗਾ, ਉਵੇਂ ਇਹ ਬਿਲਕੁਲ ਨਿਕੰਮਾ ਨਿਕਲਿਆ, ਬਿਲਕੁਲ ਨਿਕੰਮਾ। ਵਿਆਹ ਕਰਾ ਲਿਆ ਇਹਨੇ, ਪ੍ਰਾਪਰਟੀ ਬਣਾ ਲਈ, ਬਸ, ਇਹਨੂੰ ਹੋਰ ਕੁਝ ਨਹੀਂ ਚਾਹੀਦਾ।
ਲੱਖਾ ਸਿਧਾਣਾ, ਲੱਖਾ ਸਿਧਾਣਾ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਟਿਕਟ ਮਿਲ ਗਈ ਆ ਉਹਨਾਂ ਨੂੰ ਬਠਿੰਡੇ ਤੋਂ ਹੀ, ਤਾਂ ਲੱਗਦਾ ਤੁਹਾਨੂੰ ਲੱਖਾ ਸਿਧਾਣਾ ਤੇ ਲੋਕ ਭਰੋਸਾ ਕਰ ਸਕਦੇ ਆ? ਕਿਵੇਂ ਦੇਖਦੇ ਹੋ ਉਹਨੂੰ ਐਜ਼ ਅ ਲੀਡਰ, ਇੱਕ ਸਿਆਸਤਦਾਨ?
ਪਤਾ ਕੀ ਹੈ ਜੀ, ਹੁਣ ਤੁਸੀਂ ਹਰਸਿਮਰਤ ਦਾ ਰੱਖ ਲਓ, ਪਿਛਲਾ ਪਿਛੋਕੜ ਆ ਜਿਹੜਾ
ਜੀ,
ਅੱਗੋਂ ਨਾ ਨੰਗਿਓ ਕਾਲਿਆਂ ਨੀਆਂ,
ਉਹ ਬਾਦਲ ਸਾਹਿਬ ਦੇ ਕੰਸਟੀਚੁਐਂਸੀ ਦੇ ਵਿੱਚੋਂ ਹੀ ਉਹਨਾਂ ਦੇ ਖੰਭਾਂ ਥੱਲੇ ਰਹੀ ਆ, ਹਰੇਕ ਦਾ ਪਾ ਜਿਹੜਾ ਜਾਣਦੀ ਆ ਉਹ ਰਾਜਨੀਤੀ ਦਾ।
ਅੱਗੋਂ ਨਾ ਨੰਗੋ ਯਾਰ ਕੈਮਰਾ ਲਈ।
ਠੀਕ ਹੈ, ਲੱਖਾ ਸਿਧਾਣਾ ਚੱਲ ਆਪਾਂ ਮੰਨਦੇ ਵੀ ਬੰਦਾ ਉਹ ਮਾੜਾ ਨਹੀਂਗਾ, ਉਹ ਆਪਦੀ ਥਾਂ ਤੇ ਉਹ ਵੀ ਬਹੁਤ ਵਧੀਆ ਇਨਸਾਨ ਆ, ਚੰਗਾ ਇਨਸਾਨ ਆ, ਪਰ ਜਿਹੜੇ ਉਹਦੀ ਕੈਟਾਗਰੀ ਆ ਉਹ ਨਹੀਂ ਕਰ ਸਕਦਾ, ਉਹਨਾਂ ਕਰ ਸਕਦੀ ਹੈ, ਉਹਦੇ ਵੱਸ ਦਾ ਨਹੀਂ ਗਾ ਬਸ।
ਜੋ ਜੋ ਹਰਸਿਮਰਤ ਕੌਰ ਬਾਦਲ ਕਰ ਸਕਦੇ ਉਹ ਲੱਖੇ ਸਿਧਾਣੇ ਦੇ ਵਾਸਤਾ ਨਹੀਂ। ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ, ਬਲਵਿੰਦਰ ਸਿੰਘ ਜੀ।
ਬਾਈ, ਜਿਵੇਂ ਮੈਂ ਕਿਹਾ ਕਿ ਮਲੂਕਾ ਪਰਿਵਾਰ ਵੀ ਜਿਹੜਾ ਅਕਾਲੀ ਦਲ ਦੇ ਖਾਸਾ ਕਰੀਬੀ ਰਿਹਾ, ਵੱਡੇ ਅਹੁਦੇ ਵੀ ਰਹੇ ਨੇ, ਉਹਨਾਂ ਦੀ ਨੌ ਭਾਜਪਾ 'ਚ ਚੱਲ ਗਏ, ਉਹ ਪਰਮਪਾਲ ਕੌਰ ਰਿਟਾਇਰਡ ਅਫਸਰ ਨੇ, ਉਧਰੋਂ ਉਹ ਚੋਣ ਲੜਨਗੇ, ਇਧਰੋਂ ਹਰਸਿਮਰਤ ਕੌਰ ਬਾਦਲ ਲੜਨਗੇ, ਲੱਖਾ ਸਿਧਾਣਾ ਲੜੇਗਾ, ਆਮ ਆਦਮੀ ਪਾਰਟੀ ਤੋਂ ਗੁਰਮੀਤ ਖੁੱਡੀਆਂ ਨੇ। ਕਿਤੇ ਮੋਹਰ ਲੱਗ ਸਕਦੀ ਹੈ, ਲੋਕ ਕਿਤੇ ਭਰੋਸਾ ਕਰ ਸਕਦੇ?
ਇਹ ਬਾਦਲ ਦੇ ਨੂੰਹ ਜਿਹੜੀ ਇਹਨਾਂ ਦੀ, ਇਹ ਬਣ ਸਕਦੇ ਜੀ।
ਹਰਸਿਮਰਤ ਕੌਰ ਬਾਦਲ।
ਹਾਂਜੀ ਹਾਂਜੀ, ਹਰਸਿਮਰਤ ਕੌਰ ਬਾਦਲ।
ਕਿਉਂ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਤੇ ਕਿਉਂ, ਕਿਉਂਕਿ ਪਿਛਲੀ ਵਾਰੀ ਮਾਤ ਬਹੁਤ ਵੱਡੀ ਪਈ ਦੋ ਹਜ਼ਾਰ ਬਾਈ ਦੇ ਵਿੱਚ, ਕਿਉਂ ਭਰੋਸਾ ਹੋਏਗਾ, ਕੀ ਕਾਰਨ ਕੀ ਨੇ?
ਇਹਨਾਂ ਨੇ ਕੰਮ ਕੀਤੇ ਸੀਗੇ ਜੀ। ਚਲੋ ਲੋਕਾਂ ਨੇ ਇੱਕ ਬਦਲਾਅ ਵੇਖਿਆ, ਪਰ ਬਦਲਾਅ 'ਚ ਕੁਝ ਨਹੀਂ ਦੱਸਿਆ ਗਿਆ ਜੀ।
ਕੰਮ ਨਹੀਂ ਹੋਏਗੇ। ਉਹ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਬਿਜਲੀ ਦੇਤੀ, ਮੁਫਤ ਸਫ਼ਰ ਦੇਤਾ ਬੀਬੀਆਂ ਨੂੰ, ਹੁਣ ਅਸੀਂ ਹਜ਼ਾਰ ਰੁਪਈਆ ਵੀ ਦੇ ਦਿਆਂਗੇ, ਇੰਨੇ ਇੰਨੀਆਂ ਨੌਕਰੀਆਂ ਦੇਤੀਆਂ।
ਦੇ ਦਿਆਂਗੇ ਨਾ ਆਖਿਆ ਉਹਨਾਂ ਨੇ, ਦੇ ਦਿਆਂਗੇ ਆਖਿਆ ਨਾ, ਦਿੱਤਾ ਤਾਂ ਨਹੀਂ ਅਜੇ ਤੱਕ ਕਿਸੇ ਨੂੰ ਦਿੱਤਾ ਹੋਵੇ ਇੱਕ ਹਜ਼ਾਰ ਰੁਪਈਆ ਦੇ ਦੇ ਹੀ ਆਖਿਆ ਨਾ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਬਿਆਨ ਕਰ ਦਿੰਦਾ ਹਰ ਰੋਜ਼ ਹੀ, ਆ ਫਲਾਨੀ ਚੀਜ਼ ਆ ਜਿਹੜੀ ਮੈਂ ਕਰ ਦੂੰਗਾ, ਕਰਦਾ ਹੈ ਨਹੀਂਗਾ, ਅਮਲ ਹੁੰਦਾ ਨਹੀਂ ਉੱਤੇ। ਕੰਮ ਉਹ ਹੁੰਦਾ ਜਿਹੜਾ ਅਮਲ ਹੋ ਜੇ, ਅਮਲ ਨਹੀਂ ਹੁੰਦਾ ਇਹਨਾਂ ਦੇ ਕਹਿਣ ਤੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸ੍ਰੀ ਮਲਕੀਤ ਸਿੰਘ ਜੀ।
ਜਿਵੇਂ ਮੈਂ ਕਿਹਾ ਕਿ ਪਰਮਪਾਲ ਕੌਰ ਲੜ ਰਹੇ ਨੇ ਮਲੂਕਾ ਪਰਿਵਾਰ ਦੇ ਭਾਜਪਾ ਵੱਲੋਂ, ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਖੁੱਡੀਆਂ ਨੇ ਆਮ ਆਦਮੀ ਪਾਰਟੀ ਤੋਂ, ਲੱਖਾ ਸਿਧਾਣਾ ਹੈ ਅਕਾਲੀ ਦਲ ਅੰਮ੍ਰਿਤਸਰ ਤੋਂ। ਕਿਹਨੂੰ ਦੇਖਦੇ ਹੋ ਕਿ ਉਹ ਕੌਣ ਜਿੱਤਦਾ?
ਨਹੀਂ ਜੀ, ਇਸ ਤਰ੍ਹਾਂ ਦੇਖੋ, ਐਤਕੀ ਜਿਹੜਾ ਲੱਖਾ ਸਿਧਾਣਾ ਉਹ ਵੀ ਮੇਰੇ ਹਲਕੇ ਦਾ ਬੰਦਾ ਤੇ ਮੈਂ ਉਸੇ ਹਲਕੇ ਤੋਂ ਹੀ ਆਂਗਾ।
ਜੀ, ਹੂੰ
ਦਿਉਣ ਦੇ ਵਿੱਚ ਮੈਂ ਡਰਾਈਵਰ ਆਂਗਾ ਇੱਥੇ ਬਾਬਾ ਫਰੀਦ ਦੇ ਵਿੱਚ, ਤੇ ਹਲਕਾ ਮੇਰਾ ਮਲੂਕੇ ਵਾਲਾ ਹੀ ਹੈ।
ਹੂੰ ਜੀ।
ਤੇ ਪਹਿਲਾਂ ਤੋਂ ਜੇ ਪੁਰਾਣਾ ਮਲੂਕੇ ਨੂੰ ਦੇਖੀਏ ਤਾਂ ਬਹੁਤ ਵਧੀਆ, ਜਾਣੀ ਸਾਡੇ ਇਲਾਕੇ ਵਾਸਤੇ ਬਹੁਤ ਵਧੀਆ ਮੰਤਰੀ ਸੀਗਾ।
ਹੂੰ ਹੂੰ ਪਰ ਅਕਾਲੀ ਦਲ ਦੇ ਵਿੱਚ ਸੀ ਉਹ ਤਾਂ।
ਲੇਕਿਨ ਅਕਾਲੀ ਦਲ ਦੇ ਵਿੱਚ ਸੀਗਾ ਨਾ ਜਦੋਂ, ਬਹੁਤ ਵਧੀਆ ਸੀਗਾ।
ਹੂੰ
ਲੇਕਿਨ ਬਦਲਾਅ ਦੇ ਹਿਸਾਬ ਦੇ ਨਾਲ ਤੇ ਵੀ ਉਹਨਾਂ ਦਾ ਗ੍ਰਾਫ ਜਿਹੜਾ ਡਾਊਨ ਪੈ ਗਿਆ, ਹਾਰ ਗਏ, ਚਲੋ ਠੀਕ ਆ।
ਹੂੰ
ਵੈਸੇ ਹੁਣ ਸਾਡੇ ਜਿਵੇਂ ਬਲਕਾਰ ਸਿੱਧੂ ਆ, ਸਾਡੇ ਏਰੀਏ ਦੇ ਵਿੱਚ ਬਹੁਤ ਵਧੀਆ ਕੰਮ ਹੋਦਾ। ਜਿਹੜੇ ਕੰਮ ਤਕਨੀਕ ਦੇ ਹਿਸਾਬ ਨਾਲ ਹੁੰਦੇ, ਜੇ ਆਪਾਂ ਲੋਕਾਂ ਦੇ ਹਿਸਾਬ ਨਾਲ ਮੰਗੀਏ ਤਾਂ ਸਾਰਾ ਕੁਝ ਨਹੀਂ ਮਿਲਦਾ ਹੁੰਦਾਗਾ, ਪਰ ਜਿਹੜੇ ਹਿਸਾਬ ਨਾਲ ਜੋ ਕੰਮ ਹੋ ਰਿਹਾਗਾ ਆਪ ਦੇ ਕੰਨੀਓ ਠੀਕ ਹੋ ਰਿਹਾ।
ਤੁਹਾਨੂੰ ਲੱਗਦਾ ਠੀਕ ਕੰਮ ਕੀਤਾ ਆਪਨੇ?
ਸਾਨੂੰ ਹੁਣ ਮੇਰੇ ਤੇ ਲਾ ਲਓ, ਮੈਨੂੰ ਵੀਹ ਹਜ਼ਾਰ ਰੁਪਇਆ ਬਿੱਲ ਆਉਂਦਾ ਹੁੰਦਾ ਸੀਗਾ ਜੀ। ਹੁਣ ਅੱਜ ਮੇਰੇ ਖਿਆਲ ਦੇ ਵਿੱਚ ਦੋ ਸਾਲ, ਡੇਢ ਡੇਢ ਸਾਲ ਹੋ ਗਿਆ, ਡੇਢ ਸਾਲ ਵਾਂਗੂ ਹੋ ਗਿਆ, ਮੈਂ ਬਿੱਲ ਨਹੀਂ ਭਰਿਆ ਜੀ ਕਿਤੇ, ਬਿਲਕੁਲ ਨਹੀਂ ਹੋਇਆ, ਜ਼ੀਰੋ ਬਿੱਲ ਆਉਂਦਾ ਜੀ।
ਇੱਕ ਵਾਰੀ ਵੀ ਨਹੀਂ ਆਇਆ, ਜ਼ੀਰੋ ਬਿੱਲ ਆਉਂਦਾ।
ਉਦੋਂ ਬਾਅਦ ਦੇ ਵਿੱਚ ਦੂਜੀ ਪ੍ਰਾਪਤੀ ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਿਹੜੇ ਪਿਛਲੇ ਵਾਰੀ ਗੜਿਆਂ ਦੇ ਨਾਲ ਕਣਕ ਮਰੀ ਸੀਗੀ, ਜਿਹੜੇ ਉਹਦੇ ਪੈਸੇ ਸੀਗੇ, ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਦੋ ਤਿੰਨ ਵਾਰ ਨੁਕਸਾਨ ਹੋਇਆ ਸਾਡੇ, ਸਾਨੂੰ ਪੈਸੇ ਨਹੀਂ ਮਿਲੇ ਕਿਤੇ। ਇੱਕ ਵਾਰੀ ਇਹ ਤੋਂ ਪਹਿਲਾਂ ਮਰੀ ਸੀਗੀ, ਦੋ ਸਾਲ ਪਹਿਲਾਂ, ਉਦੋਂ ਚੰਨੀ ਸਾਹਿਬ ਸੀਗੇ, ਉਦੋਂ ਕੀ ਕਰਿਆ, ਉਦੋਂ ਪਟਵਾਰੀ ਸਾਹਿਬ ਸਾਤੋਂ ਕਣਕ ਵੀ ਲੈ ਗਏ ਵੀ ਤੁਹਾਨੂੰ ਪੈਸੇ ਦੇਵਾਂਗੇ, ਪਰ ਪੈਸੇ ਨਹੀਂ ਦਿੱਤੇ।
ਜੀ
ਪਹਿਲੀ ਵਾਰ ਆ ਜੀ, ਮੈਂ ਸਹੁੰ ਖਾ ਕੇ ਕਹਿਣਾਗਾ ਤੁਹਾਡੇ ਮੂਹਰੇ ਵੀ ਪਹਿਲੀ ਵਾਰ ਸਾਨੂੰ ਮੁਆਵਜ਼ਾ ਮਿਲਿਆ, ਨਹੀਂ ਸਾਨੂੰ ਜ਼ਿੰਦਗੀ ਦੇ ਵਿੱਚ ਅੱਜ ਤੱਕ ਤੇ ਮੁਆਵਜ਼ਾ ਨਹੀਂ ਮਿਲਿਆ।
ਜੀ। ਤਾਂ ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਨੇ ਵੀ ਚੰਗੇ ਕੰਮ ਕੀਤੇ ਆ ਬਾਈ ਹੋਣੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਸੁਖਪਾਲ ਸਿੰਘ ਜੀ।
ਅੱਛਾ ਬਾਈ ਜੀ, ਮੈਂ ਉਮੀਦਵਾਰ ਤਾਂ ਚਾਰੇ ਹੀ ਦੱਸੀ ਖੜਾ ਤੁਹਾਨੂੰ ਬਠਿੰਡੇ ਹਲਕੇ ਦੇ, ਹਰਸਿਮਰਤ ਕੌਰ ਬਾਦਲ, ਪਰਮਪਾਲ ਕੌਰ, ਲੱਖਾ ਸਿਧਾਣਾ, ਗੁਰਮੀਤ ਖੁੱਡੀਆਂ। ਕਿਹੜੀ ਪਾਰਟੀ ਤੁਹਾਨੂੰ ਲੱਗਦਾ, ਬੀਬੀ ਹਰਸਿਮਰਤ ਕੌਰ ਬਾਦਲ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਆ, ਅਕਾਲੀ ਆ, ਕਿਹੜੇ ਚੰਗੇ ਲੱਗਦੇ?
ਅਕਾਲੀ।
ਹੂੰ ਹਰਸਿਮਰਤ ਕੌਰ ਬਾਦਲ ਦਾ ਸਾਥ ਦਿਓਗੇ ਤੁਸੀਂ ਕਹਿੰਦੇ ਹੋ?
ਹਾਂ ਹਾਂ, ਕਾਰਨ ਇਹ ਵੀ ਘਰ ਘਰ ਉਹਨਾਂ ਖੜ- ਖੜਵੰਜੇ ਲਾਤੇ ਆਹ ਬਾਦਲ ਨੇ ਵੀ, ਜਾਣੀ ਕਿ ਬਹੁਤ ਚੰਗੇ ਕੰਮ ਕੀਤੇ ਵੀ ਇਹਨਾਂ ਵੇਖ ਲਓ ਹੁਣ ਕ- ਤੁਸੀਂ ਆਂਦੇ ਚਿੱਟਾ ਘਟ ਜੂ, ਵਾਕਈ ਚਿੱਟਾ ਇੱਕ ਪਰਸੈਂਟ ਵੀ ਨਹੀਂ ਘਟਿਆ ਹਾਂ, ਮੌਜੂਦਾ ਦਾ।
ਕਾਰਨ? ਹੂੰ ਜੀ ਹੂੰ ਮੌਜੂਦਾ ਸਰਕਾਰ ਤੋਂ। ਜੋ ਤੁਸੀਂ ਕਹਿੰਦੇ ਹੋ ਬਹੁਤ ਚੰਗੇ ਕੰਮ ਕੀਤੇ, ਕਿਹੜੇ ਕੰਮ ਆ? ਕੋਈ ਚਾਰ ਕੰਮ ਗਿਣਾ ਸਕਦੇ ਹੋ ਬਠਿੰਡੇ ਇਲਾਕੇ 'ਚ ਹੋਏ ਹੋਣ?
ਚਾਰ ਕੰਮ, ਪਾਣੀ ਵਾਧੂ ਸੀ, ਹੁਣ ਵੇਖ ਲਓ ਪਾਣੀ ਦਾ ਹਾਲ।
ਹੂੰ ਹੂੰ ਹੂੰ
ਚਲੋ ਇਹਨਾਂ ਬਿਜਲੀ ਦਾ ਲਾ- ਕਹਿਤਾ ਵੀ ਬਿਜਲੀ ਆ, ਮੋਟਰਾਂ ਬਾਲਾਂ ਨੇ ਲਵਾਈਆਂ, ਸਭ ਕੁਝ ਕੀਤਾ ਉਹਨਾਂ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ?
ਧਰਮਜੀਤ ਸਿੰਘ।
ਤੇ ਮੈਂ ਬਾਈ ਅੱਗੇ ਜਿਵੇਂ ਕਹਿ ਰਿਹਾ ਸੀ, ਬਹੁਤੇ ਬੰਦਿਆਂ ਨੇ ਕਿਹਾ ਅਸੀਂ ਅਕਾਲੀ ਦਲ ਨੂੰ ਸਾਥ ਦਿਆਂਗੇ, ਹਰਸਿਮਰਤ ਕੌਰ ਬਾਦਲ ਦਾ ਸਾਥ ਦਿਆਂਗੇ। ਕੀ ਕੰਮ ਕੀਤੇ ਇਹ ਜੇ ਤੁਹਾਨੂੰ ਲੱਗਦਾ ਵੀ ਕੀ ਕੰਮ ਹੋਇਆ ਇੱਥੇ ਜਾਂ Punjab ਦੇ ਵਿੱਚ?
ਬਾਈ ਜੀ, ਨੰਬਰ ਇੱਕ ਤਾਂ ਪਿੰਡਾਂ ਦੇ ਵਿੱਚ ਮੰਡੀਆਂ ਲੈ ਕੇ ਇਹ ਆਏ, ਠੀਕ ਹੈ ਨਾ ਜੀ।
ਜੀ ਜੀ
ਨੰਬਰ ਦੋ, ਮੋਟਰਾਂ ਜਿੱਥੇ ਸੇਮ ਵਾਲੇ ਉਹ ਸੀਗੇ, ਸਾਰਿਆਂ ਨੂੰ ਆਹ ਸਾਡਾ ਇਲਾਕਾ ਡੁੱਬਿਆ ਹੋਇਆ ਸੀਗਾ, ਮੋਟਰਾਂ ਉਦੋਂ ਫ੍ਰੀ ਲਾਈਆਂ, ਜਿਹੜੀਆਂ ਪਾਣੀ ਸੇਮ ਚੱਕਣ ਵਾਲੀਆਂ ਵੀ ਫ੍ਰੀ ਸੀਗੀਆਂ ਚੱਲੀ ਜਾਂਦੀਆਂ, ਉਹ ਵੀ ਜ਼ਿਮੀਂਦਾਰਾਂ ਨੂੰ ਫ੍ਰੀ ਦਿੱਤੀਆਂ ਇਹਨਾਂ ਨੇ, ਠੀਕ ਹੈ ਨਾ ਜੀ।
ਜੀ
ਹੋਰ ਜਿਹੜਾ ਟਰੈਕਟਰ ਸੀਗਾ, ਆਪਾਂ ਤਾਂ ਟੈਕਸ ਹੀ ਨਹੀਂ ਭਰਿਆ ਜਾਣਾ ਸੀ ਆਮ ਜੀਰੀ ਦਾ, ਇਹਨਾਂ ਨੇ ਟਰੈਕਟਰ ਨੂੰ ਗੱਡਾ ਗਏ ਤਾਂ ਬਾਦਲ ਨੇ ਆਪਣੇ ਹੱਥ ਸਹੂਲਤ ਹੀ ਹੈ ਵੀ ਇੰਨੀ ਟੈਕਸ ਕਿੱਥੇ ਭਰਦੇ ਕਿੰਨੇ ਨੇ ਜਾਣਾ। ਕੰਮ ਤਾਂ ਕੀਤੇ ਇਹਨਾਂ ਨੇ, ਵਧੀਆ ਕੀਤੇ ਆ।
ਤੇ ਮੈਂ ਕਈ ਮਜ਼ਾਕ ਵੀ ਉਡਾਉਂਦੇ ਆ, ਸੁਖਬੀਰ ਸਿੰਘ ਬਾਦਲ ਕਹਿੰਦੇ ਸੀ ਵੀ ਬੰਬ ਵਾਲੀਆਂ ਸੜਕਾਂ ਬਣਾ ਦੂੰਗਾ, ਪਰ ਉਹ ਕਹਿੰਦੇ ਵੀ ਸੜਕਾਂ ਤਾਂ ਅਸੀਂ ਬਣਾਈਆਂ। ਤੁਹਾਨੂੰ ਲੱਗਦਾ ਵੀ ਤੇ ਇਹ ਜਿਹੜੇ ਕੰਮ ਹੋਏ ਆ ਇਸ ਵਾਰ ਫਿਰ ਉਹ ਰੁਝਾਨ ਵਧਾ ਸਕਦੇ ਅਕਾਲੀ ਦਲ?
ਹਾਂਜੀ ਹਾਂਜੀ ਬਾਈ, ਇਹ ਤਾਂ ਵਧੂਗਾ ਹੀ, ਜਦੋਂ ਕੰਮ ਹੋਏ ਵੇ ਆ ਇਹਨਾਂ ਦੀ ਸਰਕਾਰ ਦੇ ਵਿੱਚ ਹੋਏ ਵੇ ਆ ਜੀ, ਤੇ ਰੁਝਾਨ ਵਧੂਗਾ ਜੀ।
ਪਰ ਵਿਰੋਧੀ ਜਦੋਂ ਕਹਿੰਦੇ ਆ ਵੀ ਇਹ ਤਾਂ ਸਿਰਫ ਗੱਲਾਂ ਕਰਦੇ ਸੀ, ਕੰਮ ਤਾਂ ਅਸੀਂ ਕਰ ਰਹੇ ਆ, ਸੀਐਮ ਮਾਨ ਬਹੁਤ ਤੰਜ ਕੱਸਦੇ ਆ ਵੀ ਇਹ ਤਾਂ ਗੱਪੀ ਨੇ, ਇਹ ਅਬੂ।
ਗੱਪ ਦਾ ਵੀ ਸਾਰੇ ਹੀ ਉਹ ਮਾਰਦੇ ਆ, ਕੋਈ ਮਰਜ਼ੀ ਆ ਜੇ। ਇਹ ਤਾਂ ਵੀ ਕਹਿੰਦੇ ਸੀ ਅਸੀਂ ਹਰਿਆਣੇ ਨਾਲ ਸ਼ਰਾਬ ਸਸਤੀ ਕਰ ਦਾਂਗੇ, ਹਜ਼ਾਰ ਹਜ਼ਾਰ ਰੁਪਈਆ ਬੁੜੀਆਂ ਨੂੰ ਖਾਤੇ 'ਚ ਆ ਜਾਊਗਾ। ਬਿੱਲ ਇਹ ਉਹ ਕਰਦੇ ਸੀਗੇ, ਬਿੱਲ ਮੇਰਾ ਆਇਆ ਪਹਿਲਾਂ, ਹੁਣ ਪਹਿਲਾਂ ਕਹਿੰਦੇ ਕਿ ਹੜ੍ਹ ਵਾਲਿਆਂ ਦਾ ਪਾਇਆ ਹਜ਼ਾਰ ਹਜ਼ਾਰ, ਹੁਣ ਫੇਰ ਪਤਾ ਨਹੀਂ ਪੰਜ ਹਜ਼ਾਰ ਕਾਹਦਾ ਪਾਤਾ ਬਿੱਲ ਆਇਆ।
ਜ਼ੀਰੋ ਨਹੀਂ ਆਉਂਦਾ ਬਿੱਲ ਤੁਹਾਡਾ?
ਨਹੀਂ, ਹੁਣ ਦੋ ਵਾਰਾਂ ਆ ਗਿਆ ਜੀ। ਪਹਿਲਾਂ ਕਹਿੰਦੇ ਕਿ ਹੜ੍ਹਾਂ ਵਾਲਿਆਂ ਨੂੰ ਉਧਰ ਇਕੱਠੇ ਕਰਕੇ ਦਿੱਤੇ ਆ। ਬਿੱਲ ਕੱਟਣ ਵਾਲੇ ਦਾ ਕਹਿਣਾ ਹੈ, ਉਹ ਉਹ ਕਹਿੰਦਾ ਕਹਿੰਦਾ ਕਿ ਵੀ ਬਈ ਹਜ਼ਾਰ ਤੁਹਾਨੂੰ ਤਾਂ ਆਇਆ, ਹੁਣ ਐਤਕੀ ਪੰਜ ਆ ਗਿਆ।
ਹੂੰ ਹੂੰ ਅੱਛਾ ਅੱਛਾ, ਹੂੰ ਅੱਛਾ, ਪੰਜ ਹਜ਼ਾਰ ਬਿੱਲ ਆ ਗਿਆ।
ਹੋਰ ਮੈਂ ਕਹਾਂ ਤਾਂ ਕੱਲ ਨੂੰ ਬੁਲਾ ਕੇ ਲਿਆ ਕੇ ਦਿਖਾ ਸਕਦਾ।
ਤੇ ਅੱਛਾ ਬਈ, ਇੱਕ ਲੱਖੇ ਸਿਧਾਣੇ ਉੱਤੇ ਵਿਊ ਜ਼ਰੂਰ ਲੈਣਾ, ਕਿਉਂਕਿ ਫਿਰ ਤੋਂ ਚੋਣ ਮੈਦਾਨ 'ਚ ਉਤਰੇ ਨੇ ਤੇ ਪਰ ਪਹਿਲੀ ਵਾਰੀ ਐ ਹੋਇਆ ਵੀ ਉਹ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਵਾਲੀ ਪਾਰਟੀ ਤੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਕਿਵੇਂ ਦੇਖਦੇ ਹੋ, ਇਸ ਪਾਰਟੀ ਤੋਂ ਆ ਕੇ ਹੁਣ ਬਠਿੰਡੇ ਤੋਂ ਚੁਣੇ ਜਾ ਸਕਦੇ?
ਉਹ ਜਿਹੇ ਜਿਹੀਆਂ ਗੱਲਾਂ ਕਰਦੇ ਆ ਵੀ Punjab ਬਚਾਉਣ ਵਾਸਤੇ ਹੋ ਵੀ ਸਕਦਾ ਜੀ, ਕੋਈ ਨੌਜਵਾਨਾਂ ਦਾ ਐ ਹੋ ਜੇ ਇੱਧਰ ਵੀ ਮਗਰ ਲੱਗ ਜਾਣ, ਜਿੱਤ ਵੀ ਸਕਦੇ ਆ, ਪਰ ਉਹ ਕਹਿ ਨਹੀਂ ਸਕਦੇ ਜੀ।
ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਕੀ ਹੈ ਤੁਹਾਡਾ ਬਾਈ ਜੀ?
ਮੇਰਾ ਨਾਂ ਤਾਂ ਦੀਪੂ ਆ ਬਾਈ।
ਜੀ। ਤਾਂ ਮੈਂ ਦੀਪੂ ਬਾਈ ਇਹੀ ਪੁੱਛਦਾ ਸੀ ਵੀ ਪਿੰਡਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੜੇ ਕੰਮ ਹੋ ਗਏ, ਕਿਹੜੇ ਰਹਿ ਗਏ? ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਭਾਜਪਾ, ਕਿਹਦੀ ਉਮੀਦ ਲੱਗਦੀ ਹੈ? ਹੁਣ ਲੋਕ ਸਭਾ ਚੋਣਾਂ ਨੇ ਬਠਿੰਡੇ 'ਚ, ਉਮੀਦਵਾਰ ਐਲਾਨੇ ਗਏ।
ਯਾਰ ਬਾਈ, ਐ ਆਪਾਂ ਨੂੰ ਇਹ ਚੀਜ਼ ਬਾਰੇ ਕੋਈ ਪਤਾ ਨਹੀਂ ਯਾਰ।
ਵੋਟ ਤਾਂ ਕਿਸੇ ਨੂੰ ਪਾਉਂਦੀ ਹੋਵੋਗੇ, ਤੁਹਾਨੂੰ ਕਿਉਂ ਨਹੀਂ ਪਤਾ?
ਵੋਟ ਤਾਂ ਬਾਈ ਕਾਂਗਰਸ ਨੂੰ ਪਾਈ ਐ ਐਤਕੀ, ਪਿਛਲੀ ਵਾਰ ਜਦੋਂ ਪਾਈਆਂ।
ਅੱਛਾ ਅੱਛਾ,
ਐਤਕੀ ਦੇਖੋ, ਐਤਕੀ ਸੋਚਦੇ ਆ, ਮੌਕਾ ਆਉਣ ਦਿਓ।
ਹਾਂਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਕੀ ਹੈ ਤੁਹਾਡਾ ਬਾਪੂ ਜੀ? ਨਹੀਂ ਬੋਲਣਾ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਤੇਜਾ ਸਿੰਘ।
ਬਾਪੂ ਜੀ, ਮੈਂ ਇਹੀ ਪੁੱਛਦਾ ਸੀ ਵੀ ਦੋਵਾਂ ਸਾਲਾਂ ਦੀ ਬਦਲਾਅ ਵਾਲੀ ਸਰਕਾਰ ਕਿਵੇਂ ਲੱਗੀ ਤੁਹਾਨੂੰ? ਕੀ ਲੱਗਦਾ ਕੰਮਕਾਰ ਹੋਏ ਕਿ ਨਹੀਂ ਹੋਏ?
ਕੰਮਕਾਰ ਤਾਂ ਹੋਏ ਆ, ਪਰ ਜਿਵੇਂ ਆਂਹਦੇ ਸੀ ਬਦਲਾਅ ਉਵੇਂ ਨਹੀਂ ਹੋਏ।
ਅੱਛਾ।
ਬਾਦਲਾਂ ਨੂੰ?
ਸਰਕਾਰਾਂ ਸਾਰੀਆਂ ਚੰਗੀਆਂ, ਜਿਹੜੇ ਮੂਹਰਲੇ ਬੰਦੇ ਉਹ ਮਾੜੇ ਹੁੰਦੇ, ਠੀਕ ਹੈ ਨਾ?
ਜਿਹੜੇ ਲੀਡਰ ਅਗਾਂਹ ਲੱਗ ਜਾਂਦੇ ਫਿਰ ਉਹ ਪੈਰ ਖਿੱਚਦੇ ਪਿੱਛੇ।
ਹਾਂ, ਉਹ ਪੈਰ ਖਿੱਚਦੇ ਆ ਪਿੱਛੇ, ਉਹ ਠੀਕ ਹੈ।
ਨਹੀਂ, ਜਿਹੜੇ ਵਾਅਦੇ ਕੀਤੇ ਸੀ ਲੱਗਦਾ ਪੂਰੇ ਹੋ ਗਏ ਭਗਵੰਤ ਮਾਨ, ਸੀਐਮ ਮਾਨ ਨੇ ਜਿਹੜੇ?
ਵਾਅਦੇ ਤਾਂ ਕਰੀ ਜਾਂਦੇ ਆ ਪੂਰੇ, ਪਰ ਉਹ ਮੂਹਰਲੇ ਨਾ ਪੂਰੇ ਹੋਣ ਦਿੰਦੇ, ਉਹ ਖਿੱਚੀ ਜਾਂਦੇ ਆ ਲੱਤਾਂ।
ਨਸ਼ਾ ਘਟ ਗਿਆ ਅੱਗੇ ਨਾਲੋਂ?
ਨਸ਼ਾ ਅਸੀਂ ਤਾਂ ਕਰਦੇ ਹੀ ਨਹੀਂ, ਸਾਨੂੰ ਹੁਣ ਕਿਸੇ ਦਾ ਕੀ ਫਰਕ ਹੈ।
ਨਹੀਂ, ਉਹ ਗੱਲ ਹੁੰਦੀ ਆ ਆਸੇ-ਪਾਸੇ ਜਿਹੜੇ ਹੋਰ ਕਰਦੇ ਹੋਣ।
ਉਹ ਐਂ ਐ ਤਾਂ ਘਟਿਆ ਹੀ ਮਿਲਦਾ ਨਹੀਂ, ਮਿਲਦਾ ਹੀ ਨਹੀਂ, ਉਹ ਆਪੇ ਘਟਿਆ।
ਆ ਚੱਲੀ ਜਾਂਦਾ, ਮਿਲਦਾ ਨਸ਼ਾ?
ਸਾਰਾ ਕੁਝ ਮਿਲੀ ਜਾਂਦਾ ਬਾਈ, ਕਿੱਥੇ ਨਹੀਂ ਮਿਲਦਾ।
ਕਿਹੜਾ ਨਸ਼ਾ? ਫੀਮ ਪੋਸਤ, ਚਿੱਟਾ, ਕੀ ਮਿਲਦਾ?
ਸਾਰੇ ਇੱਥੇ ਅੱਡੇ ਵਿੱਚ ਜਾ ਕੇ ਵੇਖੋ ਤੁਸੀਂ, ਸਾਰਾ ਕੁਝ ਮਿਲਦਾ।
ਘਟਾ ਨਹੀਂ ਪਾਈ ਸਰਕਾਰ ਨਸ਼ਾ।
ਬਾ ਮਿਲਦਾ, ਕੰਟਰੋਲ ਤਾਂ ਕਰਦੇ ਆ ਬਾਈ ਉਹ ਆਪਦੇ, ਬਾਕੀ ਚੱਲੀ ਜਾਂਦਾ। ਹੁਣ ਇੱਥੇ ਹੈ ਕੀ, ਸਭ ਕੁਝ ਹੈ ਇੱਥੇ
ਅੱਛਾ ਬਾਪੂ, ਲੱਖਾ ਸਿਧਾਣਾ ਇੱਥੋਂ ਬਠਿੰਡੇ ਤੋਂ ਲੱਖਾ ਸਿਧਾਣਾ ਵੀ ਲੜ ਰਿਹਾ ਚੋਣਾਂ, ਉਧਰੋਂ ਹਰਸਿਮਰਤ ਬਾਦਲ ਵੀ ਆ, ਖੁੱਡੀਆਂ ਵੀ ਆ, ਉਹ ਮਲੂਕੇ ਦੀ ਨੂੰਹ ਵੀ ਆ ਪਰਮਪਾਲ ਕੌਰ, ਕੌਣ ਚੰਗਾ ਲੱਗਦਾ?
ਉਹਨੇ ਸਾਨੂੰ ਤਾਂ ਭਗਵੰਤ ਮਾਨ ਹੀ ਚੰਗਾ ਲੱਗਦਾ, ਪਰ ਇਹਦੇ ਪੈਰ ਨਹੀਂ ਲੱਗਣ ਦਿੱਤੇ ਯਾਰ। ਕੰਮ ਕੰਮ ਠੀਕ ਕਰਦਾ ਸੀਗਾ, ਪਰ ਇਹਦੇ ਪੈਰ ਲੱਗਣ ਨਹੀਂ ਦਿੰਦੀ। ਪਾਸੇ ਜਿਹੜੇ ਆ ਕੇ ਜੂਨੀਅਰ ਨੇ ਧਰਨੇ ਲਾ ਲਏ, ਕਿਤੇ ਕੋਹ ਲਾ ਲਿਆ, ਕੋਹ ਕਿਤੇ ਕੋਹ ਲਾ ਲਿਆ, ਇਹਦੇ ਪੈਰ ਲੱਗਣ ਨਹੀਂ, ਕੰਮ ਜ਼ਰੂਰ ਚੰਗਾ ਹੀ ਕਰਦਾ ਸੀਗਾ।
ਪਰ ਯੂਨੀਅਨ ਵਾਲੇ ਕਹਿੰਦੇ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ ਤਾਂ।
ਮੈਂ ਕਿਹਾ ਯਾਰ ਕਰਨ ਦਿੰਦੇ ਨਹੀਂ ਉਹਨੂੰ, ਕੰਮ ਕਰਨ ਨਹੀਂ ਦਿੰਦੇ ਉਹਨੂੰ ਯਾਰ।
ਕੌਣ ਨਹੀਂ ਕਰਨ ਦਿੰਦਾ?
ਸਰ ਇਹ ਧਰਨੇ ਨਹੀਂ ਕਰਨ ਦਿੰਦੇ।
ਅੱਛਾ,
ਹਾਂ, ਇਹ ਮੂਹਰੇ ਫਾਨਾ ਠੋਕੀ ਜਾਂਦੇ, ਫਾਨਾ ਠੋਕੀ ਜਾਂਦੇ, ਉਹਦੇ ਪੈਰ ਲੱਗਣ ਨਹੀਂ ਦਿੰਦੇ ਗੇ।
ਜੇ ਕਿਸੇ ਮੱਝ ਨੇ ਕੱਟਾ ਦੇ ਤਾਂ ਵੀ ਧਰਨਾ, ਜੇ ਕਿਸੇ ਮੱਝ ਨੇ ਕੱਟੀ ਦੇ ਤਾਂ ਵੀ ਧਰਨਾ।
ਹਾਂ ਹਾਂ, ਜੇ ਉਹ- ਜੇ ਉਹਨੇ ਪਿਸ਼ਾਬ ਘੱਟ ਕਰ ਲਿਆ, ਪਿਸ਼ਾਬ ਘੱਟ ਕਰਿਆ ਜਾਂ ਧਰਨਾ ਠੱਪਦਾ, ਜਾਂ ਟੱਟੀ ਘੱਟ ਕਰੀ ਧਰਨਾ ਠੱਪਦਾ। ਯਾਰ ਕੋਈ ਗੱਲ ਹੈ ਕਰ ਵੇ ਕੋਈ ਉਹਨੂੰ ਕੰਮ ਤਾਂ ਕਰਨ ਦਿਓ ਯਾਰ, ਧਰਨਾ ਲਾਈ ਨਾ ਲਾਈ, ਕੋਈ ਕੰਮ ਕਰਕੇ ਤੇ ਵੇਖਣ ਦਿਓ ਯਾਰ।
ਸਹੀ ਗੱਲ ਹੈ।
ਬਿੱਲ ਸੀ ਮਾਫ ਕਰੇ, ਸਾਰਾ ਕੁਝ ਕਰੀ ਜਾਂਦਾ, ਜਿਵੇਂ ਜਿਵੇਂ ਸੀਗਾ ਕਰੀ ਜਾਂਦਾ ਸੀਗਾ। ਪਹਿਲੀ ਗੱਲ ਤਾਂ ਇਹ ਸਾਰੀ ਸਾਰੀ ਬੈਂਕ ਸੀ ਉਹਨੇ ਜਿਹੜੀ ਖਾਲੀ ਕਰੀ ਸੀਗੀ, ਸ਼ਾਬਾਸ਼ ਜਿਹੜਾ ਪੂਰਾ ਪਾਈ ਜਾਂਦਾ ਉਹ ਹਜੇ ਵੀ ਚੰਗਾ ਸੀ ਜਿਹੜਾ ਉੱਪੜੀ ਜਾਂਦਾ, ਇਹਦੇ ਉੱਤੇ ਹੋਰ ਕੀ ਚਾਹੀਦਾ ਯਾਰ।
ਬਾਦਲਾਂ ਨੂੰ ਕਿਵੇਂ ਦੇਖਦੇ ਹੋ ਜਾਂ ਦੂਜੇ ਕਾਂਗਰਸ ਵਾਲਿਆਂ ਨੂੰ?
ਕਾਂਗਰਸ ਵਾਲੇ
ਲੱਖਾ ਸਿਧਾਣੇ ਦੀ ਕੀ ਰਿਪੋਰਟ ਆ? ਲੱਖਾ ਕਹਿੰਦਾ ਮੈਂ ਪਿੰਡਾਂ 'ਚ ਬਹੁਤ ਗਿਆ, ਮੈਂ ਬਠਿੰਡੇ ਤੋਂ ਚੋਣ ਲੜਨੀ ਆ।
ਉਹ ਯਾਰ ਕਰੇ ਸਾਡੇ ਸਾਡੇ ਬਣਦਾ, ਭਗਵੰਤ ਮਾਨ ਨੇ ਚੰਗਾ ਹੀ ਕਰੀ ਜਾਂਦਾ ਜਿਹੜਾ ਉਹ ਕਰੀ ਜਾਂਦਾ।
ਸਾਡੇ ਭਾ ਭਗਵੰਤ ਮਾਨ ਵੀ ਹੈ, ਪਰ ਜਿਹੜਾ ਚੰਨੀ ਸੀਗਾ, ਚੰਨੀ ਨੇ ਕੰਮ ਬਹੁਤ ਵਧੀਆ ਕਰ ਗਿਆ। ਜੀ ਤੋਂ ਬਿੱਲ ਨਹੀਂ ਭਰੇ ਉਹਦੇ ਹੀ ਮੀਟਰ ਲਵਾ ਗਿਆ, ਜੀ ਤੋਂ ਬਿਜਲੀ ਦਾ ਬਿੱਲ ਭਰੇ ਉਹ ਵੀ ਮਾਫ ਕਰ ਗਿਆ, ਸਾਰਾ ਕੁਝ ਮਾਫ ਕਰ ਗਿਆ, ਬੁੜੀਆਂ ਟਿਕਟ ਮਾਫ ਕਰ ਗਿਆ, ਤਿੰਨ ਸੌ ਛੇ ਸੌ ਯੂਨਿਟ ਮਾਫ ਕਰ ਗਿਆ।
ਜਦੋਂ ਉਹਨੂੰ ਕੰਮ ਕਰਨ ਦਿੰਦੇ ਨਹੀਂ, ਧਰਨਾ ਧਰਨਾ ਮੂਹਰੇ ਯਾਰ ਲਾ ਲਾ, ਦਫ਼ਤਰ ਮੂਹਰੇ ਧਰਨਾ ਲਾ ਲਾ, ਇਹ ਕੰਮ ਕਰਨ ਦਿੰਦੇ ਨਹੀਂ ਇਨਸਾਨ ਨੂੰ ਯਾਰ।
ਚੰਨੀ ਠੀਕ ਸੀਗਾ,
ਉਹ ਇਹਦੇ ਉੱਤੇ ਹੋਰ ਕੀ ਕਰਨਾ।
ਚੰਨੀ ਦਾ ਕੰਮ।
ਲੱਖਾ ਸਿਧਾਣੇ ਬਾਰੇ ਬਈ ਕੀ ਪਤਾ ਤੁਹਾਨੂੰ ਲੱਗਦਾ? ਲੱਖਾ ਸਿਧਾਣੇ ਨੂੰ ਵੀ ਟਿਕਟ ਮਿਲੀ ਆ ਅਕਾਲੀ ਦਲ ਅੰਮ੍ਰਿਤਸਰ ਤੋਂ, ਮਾਨ ਦੀ ਪਾਰਟੀ ਤੋਂ, ਪਾ ਸਕਦੇ ਨੌਜਵਾਨ ਕੋਈ ਮਗਰ ਕੇ ਲੱਗਦਾ ਕੰਮ?
ਬਾਈ। ਲੱਖੇ ਸਿਧਾਣੇ ਦੇ ਮਗਰ ਹੈਗੇ, ਜਦੋਂ ਹੁਣ ਪਿੰਡਾਂ 'ਚ ਜਾਂਦਾ ਹੈ ਨਸ਼ਾ ਜਿਹੜੇ ਹਿਸਾਬ ਨਾਲ ਉਹ ਕਹਿੰਦਾ ਜੇ ਕਰੂਗਾ ਵਧੀਆ ਚੰਗੀ ਗੱਲ ਆ ਉਹ ਹੈ ਲੱਖਾ।
ਮਤਲਬ ਵੋਟ ਪੈ ਸਕਦੀ ਹੈ।
ਹਾਂ ਪਊਗੀ ਬਾਈ, ਬਹੁਤ ਨੌਜਵਾਨ ਆ ਜਿਹੜੇ ਉਹਦੇ ਮਗਰ ਆ ਲੱਖੇ ਸਿਧਾਣੇ ਦੇ, ਵਧੀਆ ਚੰਗੀ ਗੱਲ ਆ।
ਪਰ ਕਈ ਕਹਿੰਦੇ ਇਹ ਤਾਂ ਅੰਦਰ ਖਾਤੇ ਆਮ ਆਦਮੀ ਪਾਰਟੀ ਨਾਲ ਰਲਿਆ ਵਿਆ, ਰਲ ਮਿਲ ਕੇ ਸਿਆਸਤ ਚੱਲ ਰਹੀ ਆ।
ਉਹ ਤਾਂ ਬਾਈ ਸਾਰਾ ਕੁਝ ਹੀ ਹੋਈ ਜਾਂਦਾ, ਉਹਦੇ ਬਾਰੇ ਆਪਾਂ ਉਹਨਾਂ ਦੇ ਦਿਲ 'ਚ ਕੀ ਕਹਿ ਸਕਦੇ ਹਾਂ, ਕੀ ਵੜਿਆ ਉਹਦੇ ਦਿਲ 'ਚ ਕੀ ਨਹੀਂ ਵੜਿਆ, ਉਹ ਕਿਵੇਂ ਆ ਕਿਵੇਂ ਨਹੀਂ। ਉਹ ਜਿਹੜੇ ਹਿਸਾਬ ਨਾਲ ਕਹਿੰਦਾ ਉਸ ਹਿਸਾਬ ਨਾਲ ਬਾਈ ਚੰਗੀ ਗੱਲ ਹੈ ਲੱਖੇ ਸਿਧਾਣੇ ਨੂੰ ਵਧੀਆ, ਸਗੋਂ ਜੇ ਕੋਈ ਬਦਲਾਵ ਹੋਊਗਾ ਤਾਂ ਨਸ਼ਾ ਘਟੂਗਾ ਤਾਂ ਵਧੀਆ ਚੰਗੀ ਗੱਲ ਹੈ। ਜਿਹੜੇ ਹਿਸਾਬ ਨਾਲ ਨਸ਼ੇ ਦਾ ਉਹ ਪਿੰਡਾਂ 'ਚ ਜਾ ਕੇ ਪ੍ਰਚਾਰ ਕਰਦਾ, ਬਹੁਤ ਵਧੀਆ ਚੰਗੀ ਗੱਲ ਆ ਉਹਦੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ ਜੀ?
ਮੈਂ ਰਾਣਾ ਸਿੰਘ।
ਕੀ ਕੰਮ ਕਰ ਕੀ ਕਰਦੇ ਬਾਈ?
ਲੇਬਰ ਦਾ ਕੰਮ ਕਰਦਾ।
ਲੇਬਰ ਦਾ ਕੰਮ ਕਰਦੇ ਹੋ ਬਾਈ। ਅੱਗੇ ਮੈਂ ਪਿੱਛੇ ਕਿਸੇ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸਾਰੀ ਦੁਨੀਆ ਦੇ ਮਹਿੰਗਾਈ ਵੱਧ ਗਈ, ਲੋਕਾਂ ਦੀਆਂ ਤਨਖਾਹਾਂ ਵੱਧ ਗਈਆਂ, ਦਿਹਾੜੀ ਨਹੀਂ ਵਧੀ ਹੈ, ਕੋਈ ਇਸ ਵੱਲ ਧਿਆਨ ਨਹੀਂ ਦਿੰਦਾਗਾ। ਕੋਈ ਆਏ ਲੀਡਰ ਹੁਣ ਤੱਕ ਜਿਨ੍ਹਾਂ ਦੇ ਕੋਲ ਤੁਸੀਂ ਇਹ ਮਸਲਾ ਪਹੁੰਚਾਇਆ ਹੋਵੇ?
ਨਹੀਂ, ਨਹੀਂ ਆਈ।
ਪਿੰਡਾਂ 'ਚ ਕੋਈ ਨਹੀਂ ਆਇਆ?
ਨਹੀਂ,
ਆਇਆ ਤਾਂ ਤੁਸੀਂ ਵੀ ਨਹੀਂ ਪਹਿਲਾਂ, ਉਹ ਤਾਂ ਕੀ ਤੁਸੀਂ
ਹਾਂਜੀ,
ਨਹੀਂ ਆਈ।
ਵੀ ਨਹੀਂ ਆਏ ਪਹਿਲਾਂ।
ਨਹੀਂ ਅਸੀਂ ਕਿਹੜਾ ਕਰ ਦੇਣਾ ਕੁਛ, ਤੁਸੀਂ ਬੋਲਦੇ ਹੋ, ਅੱਜ ਆਏ ਅੱਜ ਬੋਲਦੇ ਹੋ।
ਨਹੀਂ ਨਹੀਂ, ਅੱਜ ਉਦੋਂ ਹੁੰਦੇ ਆਏ, ਤੂੰ ਪਹਿਲਾਂ ਨਹੀਂ ਆਏ।
ਲੈ ਅਸੀਂ ਤਾਂ ਪਹਿਲਾਂ ਵੀ ਆਏ ਆ, ਅਸੀਂ ਤਾਂ ਤੁਹਾਡੇ ਪਿੰਡ ਅੱਜ ਆਏ ਆ, ਅਸੀਂ ਤਾਂ ਆਉਂਦੇ ਹੀ ਰਹਿੰਦੇ ਆ। ਦੱਸੋ ਬਜ਼ੁਰਗੋ, ਕੀ ਤੁਹਾਡੀਆਂ ਕੀ ਮੰਗਾਂ ਨੇ, ਦੱਸ ਕੇ ਤਾਂ ਜਾਓ। ਹੁਣ ਤੁਸੀਂ ਭੱਜ ਪਏ।
ਮੰਗਾ ਸਾਡੀਆਂ ਕਾਹਦੀਆਂ, ਉਹ ਮੰਗਾ ਕਾਹਦੀਆਂ ਜੋ ਅੱਜ ਆਹੀ ਮੀਡੀਆ ਵਾਲੇ ਪਹਿਲਾਂ ਤਾਂ ਕਦੇ ਆਏ ਨਹੀਂ, ਹੁਣ ਸੁਣਦੇ ਆ, ਹੁਣ ਪੁੱਛਦਾ ਜਨਤਾ ਤੋਂ।
ਲੈ ਲੈ ਹੁਣ ਤੁਸੀਂ ਦੱਸਦੇ ਨਹੀਂ, ਆਏ ਨੂੰ ਕਿਹੜਾ ਦੱਸੀ ਜਾਂਦੇ ਤੁਸੀਂ ਕੁਛ, ਕੀ ਪਤਾ।
ਤੋ ਕੀ ਮੰਗਾ ਕੀ ਵੇਖਣੇ ਦੱਸੋ, ਬੁੜਾ ਮੈਂ ਜਵਾਨ ਹੋ ਜਾਊਂਗਾ ਮੈਂ?
ਇਹਦਾ ਜਵਾਨੀ ਮੰਗਦੇ ਆ, ਜਵਾਨੀ ਤਾਂ ਤੁਹਾਨੂੰ ਕੌਣ ਦੇਊਗਾ?
ਕੋਈ ਕੌਡੀ ਨਹੀਂ ਖੇਡਦਾ, ਕੋਈ ਘੋਲਦਾ ਨਹੀਂ ਗਾ, ਲੈਣਾ ਨਹੀਂ ਦੇਣਾ ਨਹੀਂ, ਆ ਕੇ ਆ ਕੇ ਮੂਹਰੇ ਆਖ ਦਿੰਦੇ ਆ ਕੌਡੀ ਖੇਡੋ, ਕਹਾ ਜਾ ਕੇ ਕੌਡੀ ਖੇਡ ਕੇ ਜੱਪ ਭੁੱਲ ਗਏ, ਆਓਗੇ ਸਾਡੇ ਨਾਲ ਹੈ ਮੇਲਿਆਂ ਦੇ ਵਿੱਚ ਕੌਡੀਆਂ ਖੇਡ।
ਨਹੀਂ ਪਿੰਡਾਂ 'ਚ ਬਾਪੂ ਤਾਂ ਬਾਹਲਾ ਤੇਜ਼ ਆ, ਬਾਪੂ ਨੂੰ ਰੋਕਦਾ ਸਕੂਟਰੀ। ਆ ਬਾਈ ਹੈ ਸਾਡੇ ਨਾਲ। ਬਾਈ ਤੁਹਾਡਾ ਕੀ ਨਾਂ ਹੈ ਜੀ?
ਹਰਭਜਨ ਸਿੰਘ ਜੀ।
ਕੀ ਕੰਮ ਕਰ ਕੀ ਕਰਦੇ ਹੋ ਬਾਈ?
ਪੇਂਟਰ ਦਾ ਕੰਮ ਕਰਦੇ ਆ ਜੀ, ਰੰਗ ਦਾ।
ਅੱਛਾ, ਤੇ ਬਾਈ ਜਿਵੇਂ ਮੈਂ ਅੱਗੇ ਬਾਈ ਨੂੰ ਕਹਿ ਰਿਹਾ ਸੀਗਾ ਕਿ ਬਾਕੀ ਸਾਰੇ ਦੁਨੀਆ ਦਾ ਵਾਧਾ ਕਰ ਦਿੰਦੇ ਲੀਡਰ, ਆਪਣੀਆਂ ਮੰਗਾਂ ਵੀ ਰੱਖ ਦਿੰਦੇ ਆ, ਦਿਹਾੜੀ ਲੇਬਰ ਦੀ ਜਿਹੜੀ ਉਹ ਨਹੀਂ ਉਹਤੇ ਵਾਧਾ ਕੀਤਾ ਜਾਂਦਾ, ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਇਹਨੂੰ ਕਿਵੇਂ ਦੇਖਦੇ?
ਹਾਂਜੀ।
ਕੋਈ ਆਏ ਲੀਡਰ ਜਿਨ੍ਹਾਂ ਨੇ ਅਜੇ ਤੱਕ ਇਹ ਗੱਲ ਪੁੱਛੀ ਹੋਵੇ?
ਨਹੀਂ ਜੀ, ਕਿਸੇ ਨੇ ਨਹੀਂ ਪੁੱਛਿਆ ਅਜੇ ਤੱਕ ਜੀ।
ਹੂੰ
ਆਪਣੇ ਭਗਵੰਤ ਮਾਨ ਵੀ ਨਹੀਂ ਪੁੱਛੀ, ਕਿਸੇ ਨੇ ਨਹੀਂ ਪੁੱਛੀ।
ਹੂੰ
ਪਿੰਡ 'ਚ ਜ਼ਰੂਰ ਆਉਂਦੇ ਆ ਕਿਹੜਾ ਇੱਕ ਵਾਰੀ ਬਸ ਹਾਂ ਨਾ ਦਾ ਜਵਾਬ ਨਾਰਾ ਲਾ ਕੇ ਜਾਂਦੇ ਆ ਆਮ ਆਦਮੀ ਮਗਰ, ਮੁੜ ਕੇ ਜਾ ਕੇ ਭੁੱਲ ਜਾਂਦੇ ਨਾਰਾ ਕਿਹਦੇ ਮਗਰ ਲਾਉਣਾ ਜੀ।
ਹੂੰ ਅੱਜ ਤੁਸੀਂ ਨੌਜਵਾਨ ਹੋ, ਲੱਖਾ ਸਿਧਾਣਾ ਵੀ ਪ੍ਰਚਾਰ ਕਰ ਰਿਹਾ, ਟਿਕਟ ਦਿੱਤੀ ਉਹਨੂੰ ਸਿਮਰਨਜੀਤ ਮਾਨ ਦੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਨੇ ਬਠਿੰਡੇ ਤੋਂ, ਤੇ ਇੱਥੋਂ ਤੁਹਾਨੂੰ ਮੌਕਾ ਮਿਲੂਗਾ ਵੋਟ ਪਾਉਣ ਨੂੰ, ਕਿਵੇਂ ਦੇਖਦੇ ਹੋ, ਲੱਖੇ ਸਿਧਾਣਾ ਸਾਥ ਦਿਓਗੇ?
ਹਾਂਜੀ ਹਾਂਜੀ ਹਾਂਜੀ
ਉਹ ਤਾਂ ਕਹਿੰਦਾ ਨੌਜਵਾਨ ਬਹੁਤ ਨੇ ਮੇਰੇ ਪਿੱਛੇ।
ਹਾਂਜੀ ਹੈਗੇ ਜੀ, ਜ਼ਿਆਦਾ ਨਹੀਂ, ਵੀਹ ਕੁ ਪਰਸੈਂਟ ਜ਼ੋਰ ਤਾਂ ਦੁਨੀਆ ਲਾ ਰਹੀ ਹੈ ਬਠਿੰਡੇ ਤੋਂ, ਬਾਕੀ ਵੇਖੋ ਜੇ ਜਿਤਨਾ ਉਹਨਾਂ ਨੇ ਸਿਰ
ਹੂੰ ਇਹ ਤੁਹਾਨੂੰ ਲੱਗਦਾ ਲੱਖੇ ਸਿਧਾਣੇ ਤੋਂ ਉਮੀਦ ਹੈ ਤੁਹਾਨੂੰ ਕਰ ਜੂ ਕੰਮ ਕਰ ਕੋਈ ਜੇ ਬਣ ਗਿਆ ਲੀਡਰ ਤਾਂ?
ਐਂ ਤਾਂ ਜੀ ਆਪਾਂ ਨੂੰ ਬਾਹਲਿਆਂ ਤੇ ਉਮੀਦ ਹੁੰਦੀ ਹੈ ਜੀ, ਪਰ ਕਰਦਾ ਕੋਈ ਵੀ ਨਹੀਂ ਗਾ।
ਹੂੰ ਹੂੰ ਮਤਲਬ ਫਿੱਕਾ ਹੀ ਆ ਕੰਮ, ਘੱਟ ਉਮੀਦ ਲੱਗਦੀ ਹੈ।
ਹਾਂ, ਫਿੱਕਾ ਜਿਹਾ ਹੀ ਹੈ ਕੰਮ ਇਹ। ਹਾਂ, ਘੱਟ ਉਮੀਦ ਹੈ।
ਬੀਬੀ ਹਰਸਿਮਰਤ ਕੌਰ ਬਾਦਲ ਫਿਰ ਤੋਂ ਚੋਣਾਂ ਲੜ ਰਹੇ, ਕਹਿੰਦੇ ਬਾਦਲਾਂ ਨੇ ਇਸ ਇਲਾਕੇ 'ਚ ਬਹੁਤ ਕੰਮ ਕੀਤਾ, ਇਸ ਨੂੰ ਗੜ੍ਹ ਮੰਨਿਆ ਜਾਂਦਾ। ਹਰਸਿਮਰਤ ਕੌਰ ਬਾਦਲ ਅਕਾਲੀ ਦਲ ਦਾ ਸਾਥ ਦਿਓਗੇ?
ਹਾਂਜੀ ਹਾਂਜੀ ਹਾਂ ਹਾਂਜੀ, ਬਦਲਣ ਸਾਥ ਸਾਥ ਦਿੰਦੇ ਹਾਂ ਜੀ ਆਪਾਂ ਤੇ ਬਾਕੀ ਹੁਣ ਉਹਨਾਂ ਦਾ ਨਾ ਜੀ ਜਿਹੜਾ ਮੇਨ ਮੁੱਢ ਸੀਗਾ ਉਹ ਤਾਂ ਰਹੇ ਨਹੀਂ, ਤੇ ਹੁਣ ਉਹਨਾਂ ਦੀ ਕੋਈ ਆਸ ਉਮੀਦ ਘੱਟ ਆ ਜਿੱਤਣ ਦੀ।
ਹੂੰ ਹੂੰ ਤੇ ਆਮ ਆਦਮੀ ਪਾਰਟੀ ਦੀ ਕੀ ਕਾਰਗੁਜ਼ਾਰੀ ਹੈ ਦੋਵਾਂ ਸਾਲਾਂ ਦੀ?
ਉਹ ਤਾਂ ਜੀ ਫਿਰ ਜੇਲ੍ਹ 'ਚ ਬੰਦ ਆ ਹੁਣ ਤਾਂ ਜੀ, ਉਹ ਤਾਂ ਸ਼ਾਇਦ ਹੀ ਬੋਲਣੀ ਨਹੀਂ ਬੋਲਦੇ ਉਹ ਤਾਂ ਜਮੀ।
ਹਾਂ, ਅੱਛਾ, ਕੇਜਰੀਵਾਲ ਦੀ ਟਿੱਪਣੀ ਕੀਤੀ ਹੈ ਤੁਸੀਂ?
ਹਾਂਜੀ, ਨਹੀਂ ਉਹ ਨਹੀਂ ਉੱਠਦੇ ਜੀ।
ਅੱਛਾ, ਹਾਂ, ਖੁੱਡੀਆਂ ਸਾਹਿਬ ਨੇ, ਗੁਰਮੀਤ ਖੁੱਡੀਆਂ, ਉਹਨਾਂ ਨੂੰ ਟਿਕਟ ਮਿਲੀ ਵੀ ਆ, ਆਉਂਦੇ ਆ ਪਿੰਡਾਂ ਦੇ ਵਿੱਚ ਹੁਣ ਦੋ ਸਾਲਾਂ ਦੇ ਵਿੱਚ ਤੁਹਾਡੇ ਵਿਧਾਇਕ ਮੰਤਰੀ?
ਇਹ ਤਾਂ ਜੀ ਇਹ ਤਾਂ ਚੂਚੇ ਆ, ਖੁੱਡੇ 'ਚ ਹੀ ਬੰਦ ਰਹਿਣਗੇ ਜੀ, ਖੁੱਡੀਆਂ ਵਾਲੇ ਖੁੱਡੇ 'ਚ ਹੀ ਬੰਦ ਰਹਿਣਗੇ, ਇਹ ਨਹੀਂ ਉੱਠਦੇ ਜੀ, ਨਹੀਂ ਉੱਠਦੇ ਜੀ।
ਹੂੰ ਅੱਛਾ, ਇਹ ਖੁੱਡੇ 'ਚ ਬੰਦ ਰਹਿਣਗੇ ਖੁੱਡੀਆਂ, ਤੇ ਫਿਰ ਅਕਸਰ ਆਪਾਂ ਬਟਨ ਤਾਂ ਨੱਪਣਾ ਹੀ ਆ, ਕਿਹਨੂੰ ਵੋਟ ਪਾਉਣੀ ਆ, ਕੋਈ ਤਾਂ ਚੰਗਾ ਲੱਗਦਾ ਹੀ।
ਹਾਂਜੀ, ਨਹੀਂ ਆਉਂਦੇ, ਇਹ ਨਹੀਂ ਉੱਠਦੇ ਜੀ। ਬਸ ਜੇ ਹੋ ਸਕੇ ਤਾਂ ਬਾਦਲ ਨੂੰ ਪਾਵਾਂਗੇ, ਨਹੀਂ ਤਾਂ ਬਸ ਫਿਰ ਜੀ।
ਅੱਛਾ, ਬਾਦਲਾਂ ਤੋਂ ਇਲਾਵਾ ਨਹੀਂ ਕਿਸੇ ਨੂੰ।
ਨਹੀਂ, ਬਾਦਲ ਤੋਂ ਇਲਾਵਾ ਕਿਸੇ ਨੂੰ ਨਹੀਂ।
ਹੂੰ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਕਹਿੰਦੇ ਕਿ ਉਹਨਾਂ ਨੇ ਕੱਲ ਪਰਸੋਂ ਬਿਆਨ ਦਿੱਤਾ ਵੀ ਹੋਰ ਤਾਂ ਕੋਈ ਪਿੰਡਾਂ 'ਚ ਜਾਂਦਾ ਜਾਂਦਾ ਨਹੀਂ, ਅਸੀਂ ਤਾਂ ਭਾਵੇਂ ਜਿੱਤੇ ਭਾਵੇਂ ਹਾਰੇ ਜਾਂਦੇ ਰਹੇ ਆ। ਅਕਾਲੀ ਦਲ ਵਾਲੇ ਆਉਂਦੇ ਰਹੇ ਆ ਪਿੰਡਾਂ ਦੇ ਵਿੱਚ ਆਏ?
ਆਉਂਦੇ ਰਹੇ ਆ ਜੀ, ਉਹ ਵੀ ਬਹੁਤ ਗੱਪ ਮਾਰਦੇ ਆ, ਪਰ ਅਸੀਂ ਸਾਡੇ ਪਿੰਡਾਂ ਨੇੜੇ ਕਰਕੇ ਅਸੀਂ ਉਹਨਾਂ ਨੂੰ ਵੋਟ ਪਾ ਰਹੇ ਆ, ਕਿਉਂਕਿ ਸਾਡੇ ਪਿੰਡ ਦੇ ਲਾਗੇ ਦੇ ਮੰਤਰੀ ਰਹਿ ਜਾਂਦੇ ਆ, ਇਸ ਕਰਕੇ ਪਾਉਂਦੇ ਆ, ਨਹੀਂ ਤਾਂ ਬਾਕੀ ਕੱਢਣ ਪਾਉਣ ਉਹਨਾਂ 'ਚ ਵੀ ਕੁਝ ਨਹੀਂ।
ਨਹੀਂ, ਉਹ ਕਹਿੰਦੇ ਅਸੀਂ ਦੇਖੋ ਇੱਥੇ ਏਅਰਪੋਰਟ ਬਣਾਇਆ, ਸੜਕਾਂ ਬਣਾਈਆਂ, ਪਿੰਡਾਂ ਦੇ ਵਿੱਚ ਲੋਕਾਂ ਦੇ ਕੰਮ ਕੀਤੇ।
ਉਹਨਾਂ ਨੇ ਕੁਝ ਨਹੀਂ ਬਣਾਇਆ ਜੀ, ਕੁਝ ਨਹੀਂ ਬਣਾਇਆ ਉਹਨਾਂ ਨੇ। ਉਹਨਾਂ ਨੇ ਸਿਰਫ ਖਾਲੀਆਂ ਬਣਾਈਆਂ, ਉਹ ਵੀ ਗਵਰਨਮੈਂਟ ਤੋਂ ਪੈਸਾ ਲੈ ਕੇ ਵੱਧ ਤੋਂ ਵੱਧ, ਹੋਰ ਉਹਨਾਂ ਨੇ ਕੁਝ ਨਹੀਂ ਬਣਾਇਆ ਜੀ।
ਜੀ ਜੀ। ਮੇਰਾ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਤੁਹਾਡਾ ਜੀ?
ਨਾ।
ਨਹੀਂ, ਨਾਂ ਤਾਂ ਦੱਸ ਦਿਓ, ਕੋਈ ਗੱਲ ਨਹੀਂ।
ਨਾ ਤਾਂ ਮੇਰਾ ਵਿੱਕੀ ਸਿੰਘ ਆ ਪਰ।
ਅੱਛਾ, ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਬਲਵੰਤ ਸਿੰਘ।
ਅੱਛਾ, ਤੁਹਾਨੂੰ ਕੀ ਲੱਗਦਾ ਜਿਵੇਂ ਮੁੰਡੇ ਨੇ ਕਿਹਾ ਵੀ ਹੁਣ ਲੱਖੇ ਸਿਧਾਣੇ ਨੂੰ ਵੀ ਟਿਕਟ ਮਿਲੀ ਆ, ਲੱਖਾ ਸਿਧਾਣਾ ਮੰਨਦੇ ਹੋ ਕੋਈ ਲੀਡਰ ਹੋ ਸਕਦਾ, ਉਮੀਦਵਾਰ ਹੋ ਸਕਦਾ ਤੇ ਲੋਕ ਸੋਚ ਸਕਦੇ ਕੁਝ?
ਮੈਂ ਤਾਂ ਕੋਈ ਨਹੀਂ ਬਣਦਾ ਹੁੰਦਾ, ਤੈਨੂੰ ਪਾ ਦਿਆਂਗੇ ਵੋਟਾਂ, ਤੂੰ ਬਣ ਜੇ, ਤੈਨੂੰ ਪਾ ਦਿਆਂਗੇ, ਉਹ ਉਹਨਾਂ ਨੂੰ ਪਾ ਕੇ ਕਰਾਂਗੇ, ਦੱਸ ਕਿਹਨੂੰ ਪਾਈਏ?
ਅੱਛਾ, ਵੀ ਉਹਨੂੰ ਪਾਉਣ ਨਾਲ ਤਾਂ ਮੈਨੂੰ ਪਾ ਦਿਓਗੇ ਤੁਸੀਂ।
ਹਾਂ, ਖਾਲੀ ਨਾ ਜਾਵੇ।
ਲਓ ਜੀ ਯਾਰ, ਤਾਂ ਮੇਰੀ ਇੱਕ ਵੋਟ ਤਾਂ ਪੱਕੀ ਹੋ ਗਈ, ਹੋਰਾਂ ਦਾ ਮੈਨੂੰ ਪਤਾ ਨਹੀਂ ਹੈ।
ਸਹੀ ਗੱਲ ਆ।
ਬਾਪੂ ਪਿੰਡ ਕਿਹੜਾ ਤੁਹਾਡਾ? ਪਹਿਲਾਂ ਪੂਰਾ ਨਾਮ ਦੱਸੋ ਪਿੰਡ ਦਾ।
ਮੁਕਤਸਰ ਆ।
ਨਹੀਂ, ਪਿੰਡ ਦਾ ਨਾਂ ਹੀ ਮੁਕਤਸਰ?
ਹਾਂ, ਮੁਕਤਸਰ ਹੀ ਆ।
ਅੱਛਾ ਅੱਛਾ, ਇਹ ਤਾਂ ਬਾਹਰਲੇ ਆ, ਮੱਥਾ ਟੇਕਣ ਆਏ ਆ।
ਮੁਕਤਸਰੋਂ ਹੀ ਆਇਆ ਨਾ, ਮੱਥਾ ਟੇਕਣ ਆਇਆ।
ਠੀਕ ਆ, ਠੀਕ ਆ। ਤਾਂ ਇੱਕ ਵੋਟ ਸਾਡੀ ਮੁਕਤਸਰ ਤੋਂ ਪੱਕੀ ਆ। ਹੋਰ ਬਾਈ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ? ਕੀ ਨਾਮ ਬਾਈ ਜੀ? ਕੀ ਨਾਮ ਮੁੰਡਾ ਤੁਹਾਡਾ, ਕੀ ਨਾਮ ਹੈ? ਹੱਥ ਜੋੜ ਤੇ ਨਾਂ ਤਾਂ ਦੱਸ ਦੇ ਯਾਰ। ਲੱਖੇ ਸਿਧਾਣੇ ਬਾਰੇ ਪੁੱਛਦੇ ਆ, ਵੋਟਾਂ ਵੋਟਾਂ ਪਾ ਦਿਓਗੇ ਉਹਨੂੰ ਕਿ ਨਹੀਂ?
ਹਾਂਜੀ, ਪਾ ਦਾਂਗੇ।
ਵਧੀਆ ਲੱਗਦਾ ਕੰਮ ਉਹਦਾ?
ਵਧੀਆ ਜੀ ਵਧੀਆ।
ਤੇ ਇੱਧਰ ਬਾਦਲ ਹੋਣੀ ਕਹਿੰਦੇ ਹਰਸਿਮਰਤ ਕੌਰ ਬਾਦਲ ਖੁੱਡੀਆਂ।
ਬਸ ਇਹ ਤਾਂ ਕੰਮ ਫੇਲ ਹੀ ਹੈ ਇਹਨਾਂ ਦਾ।
ਅੱਛਾ, ਮੌਜੂਦਾ ਵਿਧਾਇਕ ਨੇ ਤੁਹਾਡੇ ਗੁਰਮੀਤ ਖੁੱਡੀਆਂ, ਉਹ ਨਹੀਂ ਆਉਂਦੇ ਹੁੰਦੇ ਕੋਈ, ਆਏ ਨਹੀਂ ਪਿੱਛੇ?
ਆਪਣਾ ਜ਼ਿਲ੍ਹਾ ਹੀ ਹੈ ਨਹੀਂ, ਆਪਣਾ ਜ਼ਿਲ੍ਹਾ ਮੁਕਤਸਰ ਆਵੇ।
ਅੱਛਾ, ਤੁਸੀਂ ਕਿੱਥੇ ਮੇਲੇ ਤੇ ਆਏ ਸੀ?
ਹਾਂਜੀ ਹਾਂਜੀ, ਮੇਲੇ ਤੇ ਆਏ ਹਾਂ।
ਅੱਛਾ, ਤੇ ਮੁਕਤਸਰ ਤੋਂ ਕੀ ਲੱਗਦਾ ਫਿਰ, ਕੀ ਰਿਪੋਰਟ ਆਮ ਆਦਮੀ ਪਾਰਟੀ ਦੀ ਹੋਰਾਂ ਦੀ?
ਆਪਾਂ ਕੁਛ ਨਹੀਂ ਕਹਿ ਸਕਦੇ ਬਈ, ਜੇ ਆਪਾਂ ਲੱਖਾ ਸਿਧਾਣਾ ਮੁਕਤਸਰ ਚ ਉੱਠ ਜਾਏ, ਫੁੱਲ ਸਪੋਰਟ ਕਰਾਂਗੇ।
ਅੱਛਾ, ਬਠਿੰਡੇ ਤੋਂ ਉੱਠਿਆ ਹੁਣ ਤਾਂ ਫਿਲਹਾਲ।
ਮੈਂ ਗੱਲ ਕਰਦਾ ਇੱਕ।
ਹਾਂ, ਸਪੋਰਟ ਕਰੋਗੇ ਪਰ ਵੋਟ ਚੱਲ ਨਹੀਂ ਕਰ ਸਕਦੇ।
ਹਾਂ, ਫੁੱਲ। ਹਾਂਜੀ ਹਾਂਜੀ ਹਾਂਜੀ।